ਵੱਡੇ ਵੱਡੇ ਰੁੱਖ ਗਮਲਿਆਂ 'ਚ ਲਾਤੇ। ਆਮ ਰੁੱਖ ਕਈ ਫੁੱਟ ਡੂੰਘੇ, ਵੱਡੇ ਅਤੇ ਸੰਘਣੇ ਹੁੰਦੇ ਨੇ। ਇਹ ਗਮਲੇ 'ਚ ਕਿਵੇਂ ਲੱਗ ਗਏ? ਵੱਧ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਨਾਂ ਰੁੱਖਾਂ ਦੀ ਉਮਰ 2-3 ਦਸ਼ਕਾਂ ਤੋਂ ਵੀ ਵੱਧ ਹੈ। ਲੁਧਿਆਣੇ ਦੇ ਇਹ ਬਾਈ ਨੇ ਕਿਹੜੀ ਤਕਨੀਕ ਵਰਤੀ ਕਿ ਗਮਲੇ 'ਚ ਲੱਗੇ ਰੁੱਖ ਹੁਣ ਲੱਖਾਂ ਕਰੋੜਾਂ 'ਚ ਵਿਕਣ ਲੱਗ ਗਏ? ਆਓ ਜਾਣੀਏ।
ਇਸ ਦਾ ਨਾਮ ਫਾਈਕਸ ਹੈ। ਇਸ ਦੇ ਸਾਈਜ਼ ਤੋਂ ਬਹੁਤ ਜ਼ਿਆਦਾ ਵੱਡੇ ਸਾਈਜ਼ ਦੇ ਵਿੱਚ ਇਹ ਪਲਾਂਟ ਹੈ ਜਿਹੜਾ ਹੁੰਦਾ ਆ। ਬਿਲਕੁਲ ਸੰਘਣੀ ਛਾਂ ਹੁੰਦੀ ਹੈ ਔਰ ਇਹ ਦੱਸਦੀ ਕਿ ਇਹ 37 ਸਾਲ ਪੁਰਾਣਾ ਆ। ਜਿਹੜਾ ਬੋਰਡ ਵੈ ਤੁਸੀਂ ਦੇਖਦੇ ਹੋਵੋਗੇ ਪਿੰਡਾਂ ਦੇ ਵਿੱਚ ਲੱਗਿਆ ਜਾਂ ਸ਼ਹਿਰਾਂ ਦੇ ਵਿੱਚ ਲੱਗਿਆ ਤਾਂ ਬਹੁਤ ਵੱਡੇ ਸਾਈਜ਼ ਦੇ ਵਿੱਚ ਹੁੰਦੇ, ਤੇ ਇਹ ਵਾਲਾ ਸਾਈਜ਼ ਹੈ ਬਿਲਕੁਲ ਛੋਟਾ ਜਿਹਾ। ਇਹ ਤਾਂ ਮੈਂ ਕਹਿੰਦਾ ਜੀ 2-3 ਫੁੱਟ ਦਾ ਹੀ ਰਹਿ ਗਿਆ ਫਿਰ। ਇਹ ਸਾਈਜ਼ ਘਟਾਇਆ ਕਿਵੇਂ ਜਾਂਦਾ ਇਹਦਾ?
ਹਾਂਜੀ, ਹੈ ਬੋਹੜ ਹੀ, ਪਰ ਆਹ ਜਿਹੜੀ ਹੁੰਦੀ ਹੈ ਨਾ ਏਰੀਅਲ ਰੂਟਸ ਜਿਹੜੀਆਂ ਆਉਂਦੀਆਂ ਨੇ ਆਹ ਵਾਲੀਆਂ, ਇਹ ਤਕਰੀਬਨ 5 ਤੋਂ 7 ਸਾਲ ਦੀ ਏਜ ਤੋਂ ਬਾਅਦ ਹੋਣੀ ਸ਼ੁਰੂ ਹੁੰਦੀਆਂ ਨੇ। ਇਹ ਵੀ ਤਕਰੀਬਨ ਤਕਰੀਬਨ 17, 16, 17 ਸਾਲਾਂ ਤੋਂ ਮੇਰੇ ਕੋਲ ਇਹ ਵੀ ਤਕਰੀਬਨ 23, 24 ਸਾਲ ਪੁਰਾਣਾ ਹੈ। ਜਿੱਦਾਂ ਜਿਹੜੀਆਂ ਬ੍ਰਾਂਚਿਸ ਨਿਕਲਣੀਆਂ ਨੇ, ਉਹ ਬੜੀਆਂ ਲੈਂਥੀ ਹੋ ਜਾਣੀਆਂ ਨੇ ਇੱਕਦਮ।
ਓਕੇ।
ਤੇ ਇਹਨੂੰ ਹਰ ਵੇਲੇ ਜਦੋਂ ਗਰੋਇੰਗ ਸੀਜ਼ਨ ਆ, ਉਹਦੇ ਵਿੱਚ ਇੱਥੋਂ ਜਿਹੜਾ ਲਾਸਟ ਸੈਟ ਆਫ ਲੀਵਸ ਆ, ਉਹਨੂੰ ਛੱਡ ਕੇ ਇਹਨੂੰ ਕੱਟ ਦਿੰਦੇ ਆ।
ਹੂੰ
ਉਹਦੇ ਨਾਲ ਕੀ ਹੁੰਦਾ ਕਿ ਇੱਥੋਂ ਹੋਰ ਬ੍ਰਾਂਚਿਸ ਆ ਜਾਂਦੀਆਂ ਨੇ। ਤੇ ਬਾਓਬਾਬ ਟਰੀ ਦੇ ਵਿੱਚ ਵੀ ਉਹ ਵੀ ਉਹਨਾਂ ਨੂੰ ਲਾਈਫ ਟਰੀ ਹੀ ਕਹਿੰਦੇ ਨੇ।
ਹੂੰ
ਤੇ ਇਹ ਆਪਣੇ ਆਪ ਆਪਣੇ ਅੰਦਰ ਇੰਨਾ ਬੜਾ ਪਾਣੀ ਸਟੋਰ ਕਰ ਲੈਂਦਾ ਕਿ ਬਹੁਤ ਦੇਰ ਇਹਨੂੰ ਕਰ।
ਇਹ ਯਾਨੀ ਕਿ ਜੜ੍ਹਾਂ ਤੋਂ ਲੈ ਕੇ ਉੱਪਰ ਤੱਕ ਸਾਰਾ ਪਾਣੀ ਹੁੰਦਾ ਇਹਦੇ।
ਹਾਂਜੀ, ਆ ਪਾਣੀ ਭਰਿਆ ਇਹਦੇ ਅੰਦਰ, ਪਰ ਆਪਾਂ ਨੂੰ ਨਹੀਂ ਫੀਲ ਹੋਊਗਾ, ਸਪੌਂਜ ਟਾਈਪ ਦਾ ਹੋਣ ਕਰਕੇ ਇਹਦੇ ਅੰਦਰ ਪਾਣੀ ਹੀ ਪਾਣੀ।
ਹੁਣ ਵੀ ਇਹਦੇ ਅੰਦਰ ਹੋਊਗਾ।
ਹਾਂਜੀ
ਹੁਣ ਜੇ ਮੈਂ ਇਹਦੀ ਐਸਟੀਮੇਟ ਲਾਵਾਂ ਕਿਸੇ ਤਰੀਕੇ ਨਾਲ, ਜਿਵੇਂ ਕਹਿੰਦੇ ਆ ਵੀ ਇਹ ਲੱਖਾਂ ਕਰੋੜਾਂ ਰੁਪਏ ਕੀਮਤ ਬਣ ਜਾਣੀ ਹੈ ਇਸ ਚੀਜ਼ ਦੀ, ਇਹ ਸੱਚ ਗੱਲ ਆ ਵੀ ਲੱਖਾਂ ਕਰੋੜਾਂ ਦੇ ਹੋਣਗੇ?
ਬਿਲਕੁਲ, ਹੁਣ ਤਾਂ ਸੱਚ ਆ ਜੀ। ਇਹ ਤਾਂ ਜਿਵੇਂ ਕਹਿੰਦੇ ਨੇ, ਮੇਰੇ ਲਈ ਜੇ ਕਿਤੇ ਮੇਰੇ ਜਿਉਂਦੇ ਜਿਉਂਦੇ ਬਣ ਗਈ ਗੱਲ ਤਾਂ ਇਹ ਲਾਟਰੀ ਨਿਕਲ ਆਊਗੀ। ਉਸ ਹਿਸਾਬ ਨਾਲ 6 6 6 6 7 7 ਲੱਖ ਰੁਪਏ ਦੇ ਜਿਹੜੇ ਇੱਥੇ ਲੁਧਿਆਣੇ 'ਚ ਹੀ ਵਿਕੀ ਜਾਂਦੇ ਨੇ, ਔਰ 3.5 ਲੱਖ ਦਾ ਤਾਂ ਮੈਂ ਆਪਣੇ ਅੱਖੀਂ ਦੇਖਿਆ ਵਿਕਦਾ ਔਰ ਖਰੀਦੋ ਫਰੋਖਤ ਹੁੰਦੀ ਹੋਈ।
ਹੂੰ
ਤੁਸੀਂ ਫਲਾਈ ਸਾਹਿਬ ਇੱਥੇ ਲੁਧਿਆਣੇ ਦੇ ਨੇੜੇ ਗੁਰਦੁਆਰਾ ਸਾਹਿਬ ਹੈ ਜਾਂ ਇੱਕ ਦੋ ਜਗ੍ਹਾ ਹੋਰ ਗੁਰਦੁਆਰਾ ਸਾਹਿਬ ਨੇ, ਤੇ ਉਹ ਫਲਾਈ ਸਾਹਿਬ ਹੈ ਜਿਹੜਾ, ਉਹ ਇਸ ਪਾਰਟਿਕੂਲਰ ਦਰਖਤ ਦੇ ਨਾਮ ਤੇ ਬਣਿਆ ਹੋਇਆ।
ਹੂੰ ਹੂੰ ਹੂੰ
ਤੇ ਇਹਨੂੰ ਮਤਲਬ ਪੂਜਿਆ ਜਾਣ ਵਾਲਾ ਕੰਮ ਹੀ ਸੀਗਾ। ਇਹਨੂੰ ਸੰਭਾਲਣ ਲਈ ਇਹ ਬੌਨਸਾਈ ਟੈਕਨੀਕ ਨੇ ਮੈਨੂੰ ਥੋੜ੍ਹਾ ਜਿਹਾ ਇੰਨਾ ਕੁ ਪਰਮਾਤਮਾ ਦੀ ਕਿਰਪਾ ਹੋਈ। ਅਦਰਵਾਈਜ਼ ਤੁਸੀਂ ਇਹਨੂੰ ਲਾਓਗੇ, ਅਗਲੇ ਕਹਿੰਦੇ ਕੰਡੇ ਆ ਜੀ, ਕੱਪੜੇ ਪਾੜਦੇ ਆ। ਜਿਹੜਾ ਵੀ ਕੋਈ ਦਰਖਤ ਦੇਖਣਾ, ਮੇਰਾ ਦਿਲ ਕਰਦਾ ਸੀ ਬੂਟਾ ਮੇਰੇ ਘਰੇ ਹੋਵੇ। ਤੇ ਘਰੇ ਰੱਖਣ ਲਈ ਹੁਣ ਮੇਰਾ ਇੰਨਾ ਛੋਟਾ ਜਿਹਾ ਘਰ ਹੈ, ਜਾਂ ਕਿਤੇ ਵੀ ਮੈਂ ਕਿੰਨਾ ਵੀ ਵੱਡਾ ਕਰ ਲੈਂਦਾ ਤਾਂ ਇੰਨੇ ਬੜੇ ਨਹੀਂ ਸੀ ਆ ਸਕਦੇ।
ਹੂੰ
ਫਿਰ ਉਹ ਜਿਹੜਾ ਬੌਨਸਾਈ ਆਰਟ ਸੀ, ਉਹ ਮੈਂ ਥੋੜ੍ਹਾ ਜਿਹਾ ਸੁਣਿਆ, ਦੇਖਿਆ ਵੀ। ਉਸ ਟਾਈਮ 'ਤੇ ਨਾ ਇੰਟਰਨੈਟ ਸੀ, ਨਾ ਕੋਈ ਹੋਰ ਕਿਸੇ ਕਿਸਮ ਦਾ ਸੀ। ਉਹ ਜਿਹੜੇ ਬੰਦੇ ਕੋਲ ਹੁੰਦਾ ਸੀ, ਉਹਨੂੰ ਹੀ ਸਿੱਖਣਾ ਪੈਂਦਾ ਸੀ। ਮੈਂ 40 ਈਅਰ ਤੋਂ ਤਕਰੀਬਨ ਤਕਰੀਬਨ ਇੱਥੇ ਲੱਗਿਆ ਹੋਇਆ। ਪਹਿਲਾ ਸਾਹ ਲੈਂਦੇ ਹਾਂ, ਪਹਿਲੀ ਅਸੀਂ ਘੁੱਟ ਭਰਦੇ ਹਾਂ ਇੱਥੇ ਜਨਮ ਲੈ ਕੇ, ਤਾਂ ਉਦੋਂ ਵੀ ਇਹਨਾਂ ਦੇ ਵਿੱਚੋਂ ਹੀ ਸਾਨੂੰ ਗੁੜ੍ਹਤੀ ਦਿੱਤੀ ਜਾਂਦੀ। ਉਹ 'ਚ ਗੁੜ ਹੁੰਦਾ ਜਾਂ ਕੋਈ ਹੋਰ ਚੀਜ਼ਾਂ ਹੁੰਦੀਆਂ, ਗੁੜ ਆਉਂਦਾ ਕਿੱਥੋਂ? ਤੇ ਸਾਰੀ ਦਿਹਾੜੀ ਸਾਰੇ ਪਾਸੇ ਝੂਲਾ ਝੂਲਦੇ ਹਾਂ। ਫਿਰ ਅਸੀਂ ਰੇੜੂ ਨਾਲ ਤੁਰਨਾ ਤੁਰਨਾ ਸਿੱਖਦੇ ਹਾਂ, ਕਰਦੇ ਕਰਾਉਂਦੇ ਕੁਰਸੀਆਂ 'ਤੇ ਬੈਠਦੇ ਹਾਂ, ਬੈੱਡਾਂ 'ਤੇ ਸੌਂਦੇ ਹਾਂ, ਜ਼ਿੰਦਗੀ ਭਰ ਰਹਿੰਦੇ ਹਾਂ ਕੁਰਸੀਆਂ ਮੇਜ਼ਾਂ ਨੂੰ ਵਰਦੇ ਹਾਂ। ਅਖੀਰ 'ਤੇ ਜਾ ਕੇ ਚਿਤਾ 'ਚ ਵੀ ਲੇਟਦੇ ਹਾਂ ਤਾਂ ਉੱਥੇ ਵੀ ਲੱਕੜੀਆਂ ਹੁੰਦੀਆਂ ਨੇ। ਅਤੇ ਅਸੀਂ ਇਹਨਾਂ ਤੋਂ ਇੱਕ ਮਿੰਟ ਲਈ ਪਾਸੇ ਨਾ ਹੋ ਸਕਦੇ, ਨਾ ਇਹਨਾਂ ਤੋਂ ਬਿਨਾਂ ਜਿਉਂ ਸਕਦੇ ਹਾਂ।
ਇਸ ਕਰਕੇ ਇਹਨਾਂ ਦਾ ਸਾਥ ਬਹੁਤ ਜ਼ਰੂਰੀ ਹੈ ਤੇ ਇਹਨਾਂ ਨੂੰ ਜਿੰਨਾ ਜ਼ਿਆਦਾ ਹੋ ਸਕੇ ਸੰਭਾਲੋ, ਪਾਲੋ ਤੇ ਮਜ਼ਾ ਬੜਾ, ਖੁਸ਼ੀ ਬੜੀ ਦਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਜਿਹੜਾ ਤੁਸੀਂ ਇਹ ਦਰਖਤ ਮੇਰੇ ਨਾਲ ਦੇਖ ਰਹੇ ਹੋ, ਇਸ ਦਾ ਨਾਮ ਫਾਈਕਸ ਹੈ। ਔਰ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਤੁਸੀਂ ਦਰਸ਼ਨਾਂ ਦੇ ਲਈ ਕਦੇ ਗਏ ਹੋਵੋਗੇ, ਦੇਖਦੇ ਹੋਵੋਗੇ ਕਿ ਇਹ ਦਰਖਤ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਲੱਗੇ ਹੋਏ ਨੇ, ਲੇਕਿਨ ਇਹ ਜਿਹੜਾ ਸਾਈਜ਼ ਹੈ ਇਸ ਦੇ ਸਾਈਜ਼ ਤੋਂ ਬਹੁਤ ਜ਼ਿਆਦਾ ਵੱਡੇ ਸਾਈਜ਼ ਦੇ ਵਿੱਚ ਇਹ ਪਲਾਂਟ ਹੈ ਜਿਹੜਾ ਹੁੰਦਾ ਆ। ਬਿਲਕੁਲ ਸੰਘਣੀ ਛਾਂ ਹੁੰਦੀ ਹੈ ਔਰ ਇਹ ਦੱਸਦੀ ਕਿ ਇਹ 37 ਸਾਲ ਪੁਰਾਣਾ ਆ। ਔਰ ਅੱਜ ਇਕੱਲੇ ਫਾਈਕਸ ਦੀ ਗੱਲ ਨਹੀਂ, ਹੋਰ ਵੀ ਕਈ ਜਿਹੜੇ ਬੌਨਸਾਈ ਪਲਾਂਟਸ ਨੇ ਉਹਨਾਂ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਗੁਰਮੁਖ ਸਿੰਘ ਜੀ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, thank you sir, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ, ਆਇਆਂ ਨੂੰ।
ਸਰ, ਜਿਵੇਂ ਕਿ ਇਹ ਬੌਨਸਾਈ ਪਲਾਂਟਸ ਤੁਸੀਂ ਦੇਖ ਰੇਖ ਕਰਦੇ ਹੋ ਔਰ ਫਾਈਕਸ ਹੈ ਜਿਹੜਾ, ਇਹ ਕਹਿੰਦੇ ਵੀ ਇਹਦੀ ਜਿਹੜੀ ਸਾਈਜ਼ ਹੁੰਦਾ ਬਹੁਤ ਜ਼ਿਆਦਾ ਵੱਡੇ ਹੁੰਦਾ ਵਾ। ਇਹ ਕਿੱਡਾ ਕੁ ਸਾਈਜ਼ ਹੁੰਦਾ ਤੇ ਇਹ ਜਿਵੇਂ 37 ਸਾਲ ਪੁਰਾਣਾ, ਜੇ 37 ਸਾਲ ਪੁਰਾਣਾ ਕੋਈ ਵੱਡਾ ਸਾਈਜ਼ ਦੇ ਵਿੱਚ ਹੋਵੇ ਉਹਦਾ ਕੀ ਰੇਡੀਅਸ ਹੋਊਗਾ?
ਹਾਂਜੀ, ਮੈਂ ਤੁਹਾਨੂੰ ਇੰਨਾ ਕੁ ਜ਼ਰੂਰ ਪਹਿਲਾਂ ਦੱਸੂੰਗਾ ਕਿ ਇਹ ਜਿਹੜਾ ਚਾਈਨੀਜ਼ ਬੋਹੜ ਹੈ, ਤੇ ਦੋ ਤਰ੍ਹਾਂ ਦੇ ਬੋਹੜ ਅਸੀਂ ਦੇਖਦੇ ਹਾਂ।
ਹੂੰ
ਜਿਹੜੇ ਇੱਕ ਸਾਡਾ ਪੰਜਾਬੀ ਬੋਹੜ ਹੁੰਦਾ ਹੈ, ਜਿਹਦੇ 'ਚ ਆਪਾਂ ਬਰਗਦ ਵੀ ਕਹਿ ਦਿੰਦੇ ਹਾਂ, ਬੋਹੜ ਬੜ ਬੜੇ ਸਾਰੇ ਨਾਮ ਲੈਂਦੇ ਹਾਂ, ਜਿੱਥੇ ਗੋਲਾਂ ਲੱਗਦੀਆਂ ਨੇ।
ਹੂੰ
ਆਪਣੇ ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਗਿਣਤੀ 'ਚ ਇਹ ਲੱਗੇ ਹੁੰਦੇ ਸੀ।
ਹੂੰ
ਅਤੇ ਜਿਹੜਾ ਫਾਈਕਸ ਹੈ ਇਹ ਚਾਈਨੀਜ਼ ਸੀਗਾ, ਪਰ ਬਹੁਤ ਦੇਰ ਤੋਂ ਇਹਨੂੰ ਇੱਥੇ ਮਾਈਗ੍ਰਾਂਟ ਕਰਵਾ ਲਿਆ ਗਿਆ ਅਤੇ ਇਹਨੇ ਇੱਥੋਂ ਦਾ ਜਿਹੜਾ ਇਨਵਾਇਰਮੈਂਟ ਸੀਗਾ ਉਹ ਅਡੋਪਟ ਕਰ ਲਿਆ।
ਹੂੰ ਹੂੰ ਹੂੰ
ਇਹ ਮਤਲਬ ਐਵਰਗਰੀਨ ਪਲਾਂਟ ਹੁੰਦੇ ਨੇ ਦੋਨੇ ਹੀ। ਇਹ ਜ਼ਿਆਦਾ ਐਵਰਗਰੀਨ ਹੈ ਕਿਉਂਕਿ ਇਹਦੇ ਵਿੱਚ ਕਦੀ ਵੀ ਪੂਰੀ ਤਰ੍ਹਾਂ ਨਾਲ ਪੱਤਝੜ ਜਾਂ ਫਾਲ ਨਹੀਂ ਆਉਂਦੀ। ਅਤੇ ਜੇ ਜਿੰਨੇ ਸਾਈਜ਼ ਦਾ ਹੈ, ਜਿਵੇਂ ਤੁਹਾਡਾ ਕੁਐਸਚਨ ਹੈ ਕਿ ਇਹ ਇੰਨੇ ਸਾਲਾਂ 'ਚ ਜੇ ਜ਼ਮੀਨ 'ਚ ਹੁੰਦਾ ਤਾਂ ਜ਼ਮੀਨ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡਾ ਏਰੀਆ 50-60 ਮਤਲਬ ਮੀਟਰ ਦਾ ਸਰਕਲ ਜਿਹੜਾ ਉਹ ਉਹਨੇ ਕਵਰ ਕਰ ਲੈਣਾ ਸੀ।
50-60 ਮੀਟਰ।
ਹਾਂਜੀ, ਉਹਦੇ ਨੀਚੇ ਆਪਾਂ ਦੇਖ ਸਕਦੇ ਹਾਂ। ਔਰ ਐਵਰਗਰੀਨ ਹੋਣ ਕਰਕੇ ਹਰ ਵੇਲੇ ਸ਼ੇਡੀ ਰਹਿੰਦਾ, ਛਾਂ ਰਹਿੰਦੀ ਹੈ, ਠੰਡਾ ਰਹਿੰਦਾ।
ਹੂੰ
ਇਹਦੇ ਵਿੱਚੋਂ ਏਰੀਅਲ ਰੂਟਸ ਆਉਣ ਕਰਕੇ ਇਮੋਰਟਲ ਹੁੰਦਾ, ਮਤਲਬ ਇਹ ਜਲਦੀ ਜਲਦੀ ਸੁੱਕਦਾ ਨਹੀਂ ਹੈ।
ਹੂੰ
ਜੇ ਇਹਦਾ ਕੋਈ ਤਣਾ ਕੋਈ ਜਾਂ ਕਿਸੇ ਤਰੀਕੇ ਸਟੈਮ ਖਰਾਬ ਹੋ ਜਾਂਦਾ ਤਾਂ ਉਹ ਦੁਬਾਰਾ ਦੀ ਆਪਣੇ ਆਪ ਜਿਹੜੀਆਂ ਏਰੀਅਲ ਰੂਟਸ ਨੇ, ਜਿਹਨੂੰ ਆਪਾਂ ਜੜ੍ਹਾਂ ਜਾਂ ਦਾੜੀ ਕਹਿੰਦੇ ਹਾਂ, ਉਹਦੇ ਨਾਲ ਇਹ ਦੁਬਾਰਾ ਉੱਥੋਂ ਹੀ ਸਰਵਾਈਵ ਕਰਦਾ ਰਹਿੰਦਾ।
ਹੂੰ ਹੂੰ
ਅਤੇ ਆਮ ਤੌਰ 'ਤੇ ਤੁਸੀਂ ਦੇਖੋਗੇ ਜਿੱਥੇ ਇਹ ਆਪਣੀ ਡਾਈਟ ਲੈਣ ਵਾਸਤੇ ਹਮੇਸ਼ਾ ਉਹਨਾਂ ਨੂੰ ਥੱਲੇ ਲਟਕਾ ਕੇ ਜ਼ਮੀਨ 'ਚ ਲਗਾਉਂਦਾ ਰਹਿੰਦਾ, ਜਿੱਦਾਂ ਪੁਰਾਣਾ ਬੋਹੜ ਸਾਡਾ ਲਗਾਉਂਦਾ।
ਅੱਛਾ, ਇਹ ਤਾਂ ਚਲੋ ਚਾਈਨੀਜ਼ ਦੀ ਆਪਾਂ ਗੱਲ ਕਰ ਲਈ ਆ। ਇੱਕ ਤੁਸੀਂ ਕਹਿੰਦੇ ਪਏ ਹੋ ਕਿ ਇੱਕ ਆਪਣੇ ਜਿਹੜੇ ਬੋਹੜ ਹੁੰਦੇ ਨੇ, ਤੁਸੀਂ ਇਹ ਸਾਈਜ਼ ਦਿਖਾਉਣਾ ਤੁਹਾਨੂੰ, ਬੌਨਸਾਈ ਪਲਾਂਟਸ ਇੱਦਾਂ ਦੇ ਹੁੰਦੇ ਨੇ ਵੀ ਜਿਹੜਾ ਬੋਹੜ ਵੈ ਤੁਸੀਂ ਦੇਖਦੇ ਹੋਵੋਗੇ ਪਿੰਡਾਂ ਦੇ ਵਿੱਚ ਲੱਗਿਆ ਜਾਂ ਸ਼ਹਿਰਾਂ ਦੇ ਵਿੱਚ ਲੱਗਿਆ ਤਾਂ ਬਹੁਤ ਵੱਡੇ ਸਾਈਜ਼ ਦੇ ਵਿੱਚ ਹੁੰਦੇ, ਤੇ ਇਹ ਵਾਲਾ ਸਾਈਜ਼ ਹੈ ਬਿਲਕੁਲ ਛੋਟਾ ਜਿਹਾ। ਇਹ ਤਾਂ ਮੈਂ ਕਹਿੰਦਾ ਜੀ 2-3 ਫੁੱਟ ਦਾ ਹੀ ਰਹਿ ਗਿਆ ਫਿਰ। ਇਹ ਸਾਈਜ਼ ਘਟਾਇਆ ਕਿਵੇਂ ਜਾਂਦਾ ਇਹਦਾ?
ਇਹ ਇੱਕ ਬੌਨਸਾਈ ਆਰਟ ਹੈ ਜੀ, ਜੈਪਨੀਜ਼ ਆਰਟ ਹੈ, ਚਾਈਨਾ ਅਤੇ ਜਾਪਾਨ ਨੇ ਅਡੋਪਟ ਕੀਤਾ ਹੋਇਆ।
ਹੂੰ ਇਹ ਕਿੰਨੇ ਸਾਲ ਪੁਰਾਣਾ ਵਾ ਇਹ?
ਉਹਦੇ ਇਹ ਤਕਰੀਬਨ 24 ਸਾਲ ਪੁਰਾਣਾ ਹੋਊਗਾ ਜੀ, 24 ਪਲੱਸ ਹੀ ਹੋਊਗਾ। ਅਤੇ 24 ਸਾਲ ਪੁਰਾਣਾ ਹੋਣ ਦੇ ਨਾਲ ਜੇ ਇਹੀ ਇਹ ਵੀ ਇਹਦਾ ਵੀ ਉਹੀ ਚੀਜ਼ ਹੈ ਕਿ ਜ਼ਮੀਨ 'ਚ ਹੁੰਦਾ ਤਾਂ ਇਹ ਬਹੁਤ ਹੀ ਵੱਡੇ ਸਾਈਜ਼ ਦਾ ਬਣ ਜਾਂਦਾ ਹੁਣ ਤੱਕ।
ਹੂੰ
ਅਤੇ ਇਸ ਤਰ੍ਹਾਂ ਆਹ ਵੀ ਦੇਖੋ, ਇਹ 16 ਸਾਲ ਪੁਰਾਣਾ ਇਹ ਵੀ ਬੋਹੜ ਹੈ।
ਇਹ ਵੀ ਬੋਹੜ ਹੈ।
ਹਾਂਜੀ, ਇਹਨੂੰ ਪਹਿਲਾਂ ਬਹੁਤ ਛੋਟੀ ਜਿਹੀ ਕੁੱਜੀ ਦੇ ਵਿੱਚ ਇੱਦਾਂ ਲਗਾਇਆ ਹੋਇਆ ਸੀ ਅਤੇ ਇਹ 6-7 ਸਾਲ ਤਾਂ ਇੱਥੇ ਹੀ ਰਿਹਾ। ਫਿਰ ਏਰੀਅਲ ਰੂਟਸ ਲਾ ਕੇ ਇਹਦੀਆਂ ਜਿਹੜੀਆਂ ਨੇ ਨਾ, ਉਹ ਨੀਚੇ ਇਸ ਤਰ੍ਹਾਂ ਗਰੋ ਹੋ ਗਿਆ ਅਤੇ ਕੁੱਜੀ ਨੂੰ ਇਹਨੇ ਹੈਂਗ ਕਰ ਲਿਆ ਉੱਪਰ ਹੀ। ਅਤੇ ਇਸ ਤਰ੍ਹਾਂ ਹੀ ਇਹਨੂੰ ਮੈਂ ਸਰਵਾਈਵ ਕੀਤਾ ਹੈ। ਬਹੁਤ ਜ਼ਿਆਦਾ ਅਟਰੈਕਸ਼ਨ ਦਾ ਬਣਦਾ ਹੁੰਦਾ ਕਾਰਨ ਇਹ। ਜਦੋਂ ਵੀ ਕਿਤੇ ਜਾਂਦੇ ਹਾਂ ਅਸੀਂ ਐਗਜ਼ੀਬਿਸ਼ਨ 'ਤੇ, PAU ਜਾਂ ਹੋਰ ਕਿਤੇ ਵੀ, ਤਾਂ ਪਹਿਲਾਂ ਤਾਂ ਇਹਦੇ ਨਾਲ ਸੈਲਫੀ ਹੁੰਦੀ ਸੀ। ਉਦੋਂ ਜਦ ਸੈਲਫੀ ਸ਼ੁਰੂ ਹੋਈ ਸੀ, ਉਦੋਂ ਇਹਦੇ ਨਾਲ ਸੈਲਫੀ ਹੁੰਦੀ ਸੀ ਅਤੇ ਉਸ ਤੋਂ ਬਾਅਦ ਮੈਂ ਇਹ 'ਚ ਲਗਾਇਆ ਤਾਂ ਥੋੜ੍ਹਾ ਜਿਹਾ ਏਰੀਅਲ ਰੂਟਸ ਨਿਕਲਣ ਕਰਕੇ ਨਾ ਇਹ ਇਸ ਤਰ੍ਹਾਂ ਹੀ ਹੈਂਗ ਹੋ ਗਿਆ। ਅਤੇ ਬੋਹੜ ਜਿਹੜੇ ਨੇ ਉਹ ਬਹੁਤ ਜ਼ਿਆਦਾ ਲੰਬੇ, ਇਹ ਵੀ ਕਹਿ ਦਈਏ ਇਮੋਰਟਲ ਨੇ। ਅਤੇ ਜਿੱਦਾਂ ਬੋਧੀ ਟਰੀ ਹੈ ਜਾਂ ਕਲਕੱਤੇ ਤੁਹਾਡੇ ਕੋਲ ਹੈਗਾ 400 500 ਜਿਹੜਾ ਹੈਗਾ ਸਕੇਅਰ ਯਾਰਡ ਦੇ ਵਿੱਚ ਬਣਿਆ ਹੋਇਆ, ਉੱਥੇ ਉਹ ਜਿਹੜਾ ਬੋਟਨੀਕਲ ਗਾਰਡਨ ਦੇ ਵਿੱਚ। ਅਤੇ ਇੱਦਾਂ ਇੱਕ ਦੋ ਇੱਧਰ ਆਪਣੇ ਹੈਦਰਾਬਾਦ ਉੜੀਸਾ ਸਾਈਡ 'ਤੇ ਵੀ ਹੈ, ਹੈਦਰਾਬਾਦ ਵੀ ਹੈ। ਉਹ ਇੱਦਾਂ ਦੇ ਬੋਹੜ ਨੇ ਜਿਹੜੇ ਉਹ ਬਹੁਤ 400-400, 600-600 ਜਾਂ ਹਜ਼ਾਰ ਹਜ਼ਾਰ ਸਾਲ ਪੁਰਾਣੇ ਹੈਗੇ ਨੇ। ਆਪਣੇ ਵੀ ਇੱਥੇ ਪੰਜਾਬ 'ਚ 200-300 ਸਾਲ ਤਾਂ ਆਮ ਹੀ ਮਿਲ ਜਾਂਦੇ ਆ ਬੋਹੜ। ਇਹ ਚੀਜ਼ਾਂ ਬਹੁਤ ਪੁਰਾਣੇ ਮਿਲਦੇ ਨੇ ਜੀ, ਹਾਲੇ ਵੀ ਮਿਲਦੇ ਨੇ।
200-300 ਸਾਲ ਪੁਰਾਣੇ।
ਜਿਹੜੀ ਜੇ ਕਿਸੇ ਮਤਲਬ ਡਿਵੈਲਪਮੈਂਟ ਨੇ ਨਹੀਂ ਮਧੋਲੇ ਹੁੰਦੇ, ਸੜਕਾਂ ਨੇ ਉੱਥੋਂ ਉਹਨਾਂ ਦੇ ਉੱਪਰੋਂ ਨਹੀਂ ਲੰਘਿਆ ਹੁੰਦਾ, ਤਾਂ ਉਹ ਖੜ੍ਹੇ ਨੇ। ਕਈ ਜਗ੍ਹਾ 'ਤੇ ਪਿੰਡਾਂ 'ਚ ਤੁਸੀਂ ਜਾਓਗੇ ਤਾਂ ਹੁੰਦੇ ਨੇ ਜੀ। ਅਤੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਐਵਰਗਰੀਨ ਨੇ। ਇਹਨਾਂ ਨੂੰ ਛੋਟਾ ਰੱਖਣ ਲਈ ਇੱਕ ਆਰਟ ਬਣਾਇਆ ਜਾਂਦਾ, ਜਿਹਨੂੰ ਆਪਾਂ ਬੌਂਸਾਈ ਆਰਟ ਕਹਿੰਦੇ ਹਾਂ। ਉਹਦੇ ਅਕੋਰਡਿੰਗ ਇਹਦੀਆਂ ਰੂਟ ਪ੍ਰੂਨਿੰਗ, ਸ਼ੂਟ ਪ੍ਰੂਨਿੰਗ ਅਤੇ ਟ੍ਰੇਨਿੰਗ ਕੀਤੀ ਜਾਂਦੀ ਹੈ।
ਉਹ ਕਿਸ ਤਰ੍ਹਾਂ ਹੁੰਦਾ ਆ, ਦਿਖਾਓਗੇ ਜ਼ਰਾ ਉਹ ਤੁਹਾਡੇ ਕੋਲ ਜੀ ਹੋਵੇ?
ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਹੁਣ ਮੈਂ ਇਹਦੀਆਂ ਸ਼ੂਟਸ ਨੇ, ਸ਼ੂਟਸ ਆਪਾਂ ਟੂਸਿਆਂ ਨੂੰ ਕਹਿੰਦੇ ਹਾਂ। ਇਹ ਜਿਵੇਂ ਆਪਣੇ ਕੋਲ ਟੂਸਾ ਆਇਆ ਕੋਈ, ਵੈਸੇ ਤਾਂ ਇਹਦੀ ਸ਼ੇਪ ਇੱਦਾਂ ਹੀ ਹੈ, ਇਹ ਵੀ ਤਕਰੀਬਨ 23-24 ਸਾਲ ਪੁਰਾਣਾ ਹੈ। ਅਤੇ ਇਹਦੀਆਂ ਜਿੱਦਾਂ ਜਿਹੜੀਆਂ ਬ੍ਰਾਂਚਿਸ ਨਿਕਲਣੀਆਂ ਨੇ, ਉਹ ਬੜੀਆਂ ਲੈਂਥੀ ਹੋ ਜਾਣੀਆਂ ਨੇ ਇੱਕਦਮ।
ਓਕੇ।
ਅਤੇ ਇਹਨੂੰ ਹਰ ਵੇਲੇ ਜਦੋਂ ਗਰੋਇੰਗ ਸੀਜ਼ਨ ਆ, ਉਹਦੇ ਵਿੱਚ ਇੱਥੋਂ ਜਿਹੜਾ ਲਾਸਟ ਸੈਟ ਆਫ ਲੀਵਸ ਆ ਉਹਨੂੰ ਛੱਡ ਕੇ ਇਹਨੂੰ ਕੱਟ ਦਿੰਦੇ ਹਾਂ। ਉਹਦੇ ਨਾਲ ਕੀ ਹੁੰਦਾ ਕਿ ਇੱਥੋਂ ਹੋਰ ਬ੍ਰਾਂਚਿਸ ਆ ਜਾਂਦੀਆਂ। ਇੱਦਾਂ ਨੂੰ ਇਹਨੂੰ ਕਹਿੰਦੇ ਨੇ ਪ੍ਰੂਨਿੰਗ, ਸ਼ੂਟ ਪ੍ਰੂਨਿੰਗ।
ਅੱਛਾ ਜੀ।
ਇਸ ਤਰ੍ਹਾਂ ਸ਼ੂਟਸ ਨੂੰ ਪ੍ਰੂਨ ਕੀਤਾ ਜਾਂਦਾ ਅਤੇ ਜਦੋਂ ਜਿੱਦਾਂ ਜਿੱਦਾਂ ਗਰੋ ਹੁੰਦੀਆਂ, ਉਹਨਾਂ ਨੂੰ ਜ਼ਿਆਦਾ ਲੰਬੀਆਂ ਨਹੀਂ ਹੋਣ ਦੇਣਾ।
ਜਿਹੜੇ ਤਣੇ ਬਿਲਕੁਲ ਗ੍ਰੀਨ ਗ੍ਰੀਨ ਜਿਹੇ ਨੇ, ਉਹ ਕੱਟੇ ਜਾ ਰਹੇ ਆ ਫਿਰ।
ਹਾਂਜੀ, ਇਹ ਗ੍ਰੀਨ ਟਾਹਣੀਆਂ ਨੇ, ਤਾਂ ਕਿ ਜਦੋਂ ਤੁਸੀਂ ਬਾਅਦ 'ਚ ਦੇਖੋਗੇ ਤੁਹਾਨੂੰ ਕੋਈ ਵੀ ਇੱਦਾਂ ਪੇੜ ਜਾਂ ਦਰਖਤ ਨਹੀਂ ਲੱਗੂਗਾ, ਬੂਟਾ ਨਹੀਂ ਲੱਗੂਗਾ ਉਹਨੂੰ ਮੈਂ ਕੱਟਿਆ ਕਦੀ। ਅਤੇ ਉਹ ਗ੍ਰੀਨ ਹੋਣ ਕਰਕੇ ਉੱਥੋਂ ਹੀ ਉਹ ਕਵਰ ਕਰ ਜਾਂਦਾ, ਦੂਜਾ ਮਲਟੀਪਲਾਈ ਹੋ ਜਾਂਦਾ, ਬਹੁਤ ਸਾਰੀਆਂ ਬ੍ਰਾਂਚਿਸ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਇਹ 2-3 ਸਾਲ ਬਾਅਦ, 2 ਸਾਲ ਬਾਅਦ ਆਲਮੋਸਟ ਇਹਦੇ ਵਿੱਚ, ਕਿਉਂਕਿ ਪੋਟ ਬਹੁਤ ਛੋਟੇ ਨੇ, ਜਿੱਦਾਂ ਮੈਂ ਤੁਹਾਨੂੰ ਆਹ ਚੁੱਕ ਕੇ ਦਿਖਾਇਆ ਬੋਹੜ, ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਮਿੱਟੀ ਨਹੀਂ ਹੁੰਦੀ, ਬਹੁਤ ਘੱਟ ਹੈ, ਇੰਨੀ ਕੁ ਜਗ੍ਹਾ ਹੈ ਅਤੇ ਇੰਨੀ ਕੁ ਮਿੱਟੀ 'ਚ ਇਹ ਗਰੋ ਕਰ ਰਿਹਾ।
ਫਿਰ ਇਹਦੀਆਂ ਜਿਹੜੀਆਂ ਜੜ੍ਹਾਂ ਨੇ, ਕਹਿੰਦੇ ਵੀ ਜੜ੍ਹਾਂ ਬਹੁਤ ਜ਼ਿਆਦਾ ਫੈਲ ਜਾਂਦੀਆਂ ਹੁੰਦੀਆਂ ਤੇ ਇਹਦਾ ਬਿਲਕੁਲ ਜੜ੍ਹਾਂ ਹੀ ਇੰਨੀ ਹੈ ਨਹੀਂ ਗੀ।
ਹਾਂਜੀ, ਉਹੀ ਤੁਹਾਨੂੰ ਮੈਂ <laughs> ਦੱਸਣ ਲੱਗਾ ਸੀ ਕਿ ਸ਼ੂਟ ਪ੍ਰੂਨਿੰਗ ਤਾਂ ਚਲੋ ਹੋ ਗਈ, ਉੱਪਰੋਂ ਕੱਟ ਦਿੰਦੇ ਹਾਂ।
2 ਸਾਲ ਬਾਅਦ ਇਹਦੀਆਂ ਕੁਛ ਰੂਟਸ ਨੇ ਜਿਹੜੀਆਂ ਜਿਵੇਂ ਹੁਣ ਆਹ ਪੁਸ਼ ਕਰਨਗੀਆਂ, ਇਹਨੂੰ ਬਾਹਰ ਨੂੰ ਧੱਕਣਗੀਆਂ, ਇਹਨੂੰ ਤੋੜ ਵੀ ਸਕਦੇ ਨੇ ਕਿਉਂਕਿ ਮਿੱਟੀ ਦਾ ਗਮਲਾ ਹੈ, ਅਤੇ ਜਾਂ ਇਹਦੀ ਸ਼ੇਪ ਵਿਗਾੜਨਗੀਆਂ।
ਹੂੰ ਹੂੰ
ਇਹ ਜਿਹੜੀਆਂ ਵੁੱਡ 'ਚ ਕਨਵਰਟ ਹੋ ਜਾਂਦੀਆਂ, ਲੱਕੜ ਬਣ ਜਾਂਦੀਆਂ। ਆਹ ਦੇਖੋ, ਇਹ ਫਲੈਕਸੀਬਲ ਨੇ। ਜਿਹੜੀਆਂ ਫਲੈਕਸੀਬਲ ਨੇ ਉਹ ਤਾਂ ਪਾਣੀ ਲਿਜਾ ਸਕਦੀਆਂ, ਜਿਹੜੀਆਂ ਹਾਰਡ ਹੋ ਗਈਆਂ ਉਹ ਸਿਰਫ ਸਪੋਰਟ ਦੇਣ ਲਈ ਹੁੰਦੀਆਂ ਕਿ ਜਦੋਂ ਲੈਂਥ ਵੱਧਦੀ ਹੈ, ਹਾਈਟ ਵੱਧਦੀ ਹੈ ਦਰਖਤ ਦੀ, ਤਾਂ ਅਸੀਂ ਉਹਨੂੰ ਸਪੋਰਟ ਦੇਣ ਲਈ ਬਣਾਉਂਦੇ ਹੁੰਦੀਆਂ ਨੇ।
ਹੂੰ ਹੂੰ
ਅਤੇ 2 ਸਾਲ ਬਾਅਦ ਜਦੋਂ ਅਸੀਂ ਇਹਨੂੰ ਬਾਹਰ ਕੱਢਦੇ ਹਾਂ, ਕਿਉਂਕਿ ਇਹਦੇ 'ਚ ਨਿਊਟਰੀਐਂਟਸ ਖਤਮ ਹੋ ਜਾਂਦੇ ਨੇ, ਜਿੰਨੀ ਵੀ ਖਾਦ ਖੁਰਾਕ ਚਾਹੀਦੀ ਹੈ ਨਾ ਜ਼ਰੂਰੀ, ਉਹ ਸਾਰੀ ਮਾਈਕਰੋ ਨਿਊਟਰੀਐਂਟਸ ਮਿੱਟੀ 'ਚੋਂ ਖਤਮ ਹੋ ਜਾਂਦੇ ਨੇ।
ਹੂੰ
ਫਿਰ ਉਹ ਵੀ ਚੇਂਜ ਕਰਨੀ ਪੈਂਦੀ ਹੈ, ਬਾਹਰ ਕੱਢ ਕੇ ਇਹਨੂੰ ਟਰੀਟ ਵੀ ਕਰਨਾ ਪੈਂਦਾ ਫੰਗੀਸਾਈਡ ਨਾਲ, ਅਤੇ ਫਿਰ ਉਹ ਜਿਹੜੀਆਂ ਰੂਟਸ ਨੇ ਉਹਨਾਂ ਨੂੰ ਵੀ ਪ੍ਰੂਨ ਕਰਨਾ ਪੈਂਦਾ ਜਿਹੜੀਆਂ ਸਾਨੂੰ ਨਹੀਂ ਚਾਹੀਦੀਆਂ।
ਹੂੰ
ਇਸ ਤਰ੍ਹਾਂ ਇਹ ਸ਼ੂਟ ਪ੍ਰੂਨਿੰਗ ਅਤੇ ਰੂਟ ਪ੍ਰੂਨਿੰਗ ਹੋ ਜਾਂਦੀ ਹੈ। ਤੀਸਰੀ ਆ ਜਾਂਦਾ ਪੁਆਇੰਟ ਟ੍ਰੇਨਿੰਗ।
ਹੂੰ
ਟ੍ਰੇਨਿੰਗ ਹੁੰਦਾ ਕਿ ਕੁਛ ਵਾਇਰਸ ਬੰਨੀਆਂ ਹੁੰਦੀਆਂ ਨੇ, ਇੱਦਾਂ ਵਾਇਰਸ ਬੰਨ੍ਹ ਦਿੰਦੇ ਹਾਂ ਤਾਂ ਕਿ ਇਹਦੀ ਸ਼ੇਪ ਜਿਹੜੀ ਆ ਉਹ ਇੱਦਾਂ ਬਣ ਜਾਵੇ।
ਹੂੰ।
ਆਹ ਸ਼ੇਪ ਇੱਕ ਟਰੀ ਵਰਗੀ ਬਣੀ ਹੋਈ ਆ ਇਸ ਤਰ੍ਹਾਂ।
ਅੱਛਾ, ਇਹਨੂੰ ਹੈਂਗ ਕੀਤਾ ਗਿਆ ਨਾਲ।
ਹਾਂਜੀ, ਇਹਨੂੰ ਖਿੱਚਿਆ ਗਿਆ ਉਹ ਟਾਹਣੀ ਨੂੰ, ਉੱਪਰਲੀ ਨੂੰ, ਇਸ ਟਾਹਣੀ ਨੂੰ ਖਿੱਚ ਕੇ ਇੱਥੇ ਸੈੱਟ ਕੀਤਾ, ਅਦਰਵਾਈਜ਼ ਇਹ ਸਿੱਧੀ ਹੁੰਦੀ।
ਹੂੰ
ਆ ਜਿੰਨੇ ਵੀ ਪੇੜ ਬਣੇ ਨੇ ਸਾਰੇ, ਇਹਨਾਂ ਸਾਰਿਆਂ ਨੂੰ ਦੇਖੋ ਕਿ ਬਹੁਤਿਆਂ 'ਚ ਵਾਇਰਸ ਹਜੇ ਵੀ ਹੈਗੀਆਂ ਨੇ, ਅਤੇ ਇਹਨਾਂ ਨੂੰ ਵਾਇਰਸ ਬੰਨ੍ਹ ਕੇ ਹੀ ਬਣਾਇਆ ਜਾਂਦਾ।
ਹੂੰ। ਤੇ ਇਹਨੂੰ ਕਿੰਨਾ ਚਿਰ ਰੱਖਣਾ ਪੈਂਦਾ ਜੀ ਇਸੇ ਤਰ੍ਹਾਂ?
ਇਹ 6 ਮਹੀਨੇ ਤੋਂ 2 ਸਾਲ ਤੱਕ ਰੱਖਣਾ ਪੈਂਦਾ ਜੀ। ਇਹ ਜਿਹੜਾ ਇਹਦੀ ਨੇਚਰ ਹੈ, ਇਹ ਫਰਾਂਸ ਦਾ ਹੈ ਜੀ, ਫੁਕੇਰੀਆ।
ਫਰਾਂਸ ਤੋਂ ਲਿਆਂਦਾ? ਇਹ ਫਰਾਂਸ ਦਾ ਬਰੀਡ ਲਿਆਂਦਾ ਗਿਆ ਸੀਗਾ ਜਾਂ ਇਹ ਇੱਥੋਂ ਮਿਲ ਜਾਂਦੇ ਨੇ?
ਨਹੀਂ, ਇਹ ਕਿਸੇ ਨੇ ਗਿਫਟ ਕੀਤਾ ਸੀ, ਅੱਗੇ ਤੋਂ ਅੱਗੇ ਜਿਵੇਂ ਲੈ ਕੇ ਆਉਂਦੇ ਨੇ ਨਾ, ਉਹਨਾਂ ਤੋਂ ਫਿਰ ਮੈਨੂੰ ਅੱਗਿਓਂ ਸਾਨੂੰ ਛੋਟੇ ਬੂਟੇ ਅਸੀਂ ਇੱਕ ਦੂਜੇ ਨਾਲ ਸ਼ੇਅਰ ਕਰ ਲੈਂਦੇ ਹਾਂ।
ਹੂੰ ਹੂੰ।
ਅਤੇ ਇਹਦਾ ਨਾਂ ਫੁਕੇਰੀਆ ਹੈ, ਅਤੇ ਇਹਨੂੰ ਇਸ ਤਰ੍ਹਾਂ ਇਹਦੀ ਨੇਚਰ ਆ ਕਿ ਦੇਖੋ ਟਾਹਣੀ ਸਿੱਧੀ ਜਾਏਗੀ, ਇਹ ਆਪ ਵੀ ਸਿੱਧਾ ਹੀ ਸੀ, ਅਤੇ ਇਹਨੂੰ ਇੱਦਾਂ ਟ੍ਰੇਨਿੰਗ ਕਰਕੇ, ਵਾਇਰਿੰਗ ਕਰਕੇ ਫਿਰ ਆਹ ਦਰਖਤ ਦੀ ਸ਼ੇਪ ਦਿੱਤੀ ਗਈ ਹੈ।
ਹਾਂਜੀ।
ਅਤੇ ਜਦੋਂ ਇਹਨੂੰ ਪ੍ਰੈਜੈਂਟ ਕਰਨਾ ਜਾਂ ਕਿਸੇ ਐਗਜ਼ੀਬਿਸ਼ਨ 'ਤੇ ਲਿਜਾਣਾ, ਫਿਰ ਇਹਦੀ ਆਹ ਵੀ ਪ੍ਰੂਨਿੰਗ ਹੋ ਜਾਣੀ ਹੈ, ਇਸ ਤਰ੍ਹਾਂ ਬਣ ਜਾਣੀ ਹੈ।
ਅੱਛਾ, ਇਸ ਤੋਂ ਇਲਾਵਾ ਤੁਹਾਡੇ ਕੋਲ ਹੋਰ ਕਿਹੜੀਆਂ ਕਿਹੜੀਆਂ ਫੋਰਨ ਵਾਲੀਆਂ ਬਰੀਡਸ ਤੁਹਾਡੇ ਕੋਲ ਹੈਗੀਆਂ ਨੇ ਇਸ ਵੇਲੇ?
ਮੇਰੇ ਕੋਲ ਆਹ ਮੈਡਾਗਾਸਕਰ ਹੈਗਾ ਜੀ।
ਮੈਡਾਗਾਸਕਰ ਦਾ
ਹਾਂਜੀ,
ਇਹਦੇ ਵਿੱਚ ਕੀ ਖਾਸ ਹੈ?
ਇਹ ਓਪਰਕੁਲਕੇਰੀਆ ਡੈਕਰਾ ਹੀ ਹੁੰਦਾ ਹੈ। ਇਹਨੂੰ ਉੱਥੇ ਐਲੀਫੈਂਟ ਟਰੀ ਵੀ ਕਹਿ ਦਿੰਦੇ ਨੇ। ਇਹਦੇ ਵਿੱਚ ਇਹਦੀ ਨੇਚਰ ਆ, ਇਹਦਾ ਦੂਜਾ ਪਲਾਂਟ ਉੱਧਰ ਪਿਆ, ਇਹ ਥੋੜ੍ਹਾ ਜਿਹਾ ਸਿੱਕ ਹੈ, ਇਹਨੂੰ ਗਰਮੀ ਜ਼ਿਆਦਾ ਲੱਗੀ ਹੋਈ ਹੈ, ਅਤੇ ਉਹਦੇ 'ਚ ਪਾਣੀ ਭਰ ਜਾਂਦਾ ਆਪਣੇ ਆਪ ਹੀ।
ਹੂੰ ਜੀ। ਅੱਛਾ, ਉਹ ਉਧਰਲੇ ਪਾਸੇ ਜਿੱਥੇ ਅੱਛਾ, ਹਾਂ ਠੀਕ ਹੈ।
ਹਾਂਜੀ
ਕਈ ਵਾਰ ਦਿਖਾਇਆ ਵੀ ਜਾਂਦਾ ਵੀ ਇਹਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਹੈ।
ਹਾਂਜੀ, ਇਹ ਹੈ ਇੱਕ ਹੁੰਦਾ ਬਾਓਬਾਬ ਟਰੀ। ਬਾਓਬਾਬ ਟਰੀ ਨਹੀਂ ਹੈ ਮੇਰੇ ਕੋਲ ਸਰਵਾਈਵ ਕਰ ਰਿਹਾ, ਅਤੇ ਬਾਓਬਾਬ ਟਰੀ ਦੇ ਵਿੱਚ ਵੀ ਉਹ ਵੀ ਉਹਨਾਂ ਨੂੰ ਲਾਈਫ ਟਰੀ ਹੀ ਕਹਿੰਦੇ ਨੇ, ਅਤੇ ਇਹ ਆਪਣੇ ਆਪ ਆਪਣੇ ਅੰਦਰ ਇੰਨਾ ਬੜਾ ਪਾਣੀ ਸਟੋਰ ਕਰ ਲੈਂਦਾ ਕਿ ਬਹੁਤ ਦੇਰ ਇਹਨੂੰ ਕਰ।
ਹੂੰ ਹੂੰ। ਇਹ ਜਾਣੀ ਕਿ ਜੜ੍ਹਾਂ ਤੋਂ ਲੈ ਕੇ ਉੱਪਰ ਤੱਕ ਸਾਰਾ ਪਾਣੀ ਹੁੰਦਾ ਇਹਦੇ।
ਹਾਂਜੀ, ਆਹ ਪਾਣੀ ਭਰਿਆ ਇਹਦੇ ਅੰਦਰ, ਪਰ ਆਪਾਂ ਨੂੰ ਨਹੀਂ ਫੀਲ ਹੋਊਗਾ, ਸਪੌਂਜ ਟਾਈਪ ਦਾ ਹੋਣ ਕਰਕੇ ਇਹਦੇ ਅੰਦਰ ਪਾਣੀ ਹੀ ਪਾਣੀ।
ਅੱਛਾ, ਹੁਣ ਵੀ ਇਹਦੇ ਅੰਦਰ ਹੋਊਗਾ।
ਹਾਂਜੀ, ਅਤੇ ਇਹਨੂੰ ਆਪਾਂ ਨਾ ਪਾਈਏ 20-25 ਦਿਨ ਪਾਣੀ ਤਾਂ ਗੁਜ਼ਾਰਾ ਕਰਦਾ ਹੈ।
ਹੂੰ। ਤਾਂ ਵੀ ਕਰ ਦੂਗਾ।
ਹਾਂਜੀ, ਸਿਰਫ ਇਹ ਹੈ ਕਿ ਆਪਾਂ ਪੋਟ 'ਚ ਲਗਾਏ ਨੇ, ਜ਼ਮੀਨ 'ਚੋਂ ਤਾਂ ਫਿਰ ਮੋਇਸਚਰ ਲੈ ਲੈਂਦਾ, ਇੱਦਾਂ ਜਿਹੜੇ ਹੁੰਦੇ ਨੇ ਗਮਲਿਆਂ ਦੇ ਵਿੱਚ ਇਹਦੇ ਲਈ ਮੁਸ਼ਕਲ ਹੁੰਦਾ।
ਹੂੰ
ਅਤੇ ਇਸ ਤਰ੍ਹਾਂ ਹੀ ਇਹਨੂੰ ਵੈਸੇ ਆਪਾਂ ਸਾਊਥ ਅਫਰੀਕਾ ਦਾ ਹੀ ਮੰਨਦੇ ਹਾਂ ਨੇਟਿਵ ਜਿਹੜਾ ਹੈਗਾ।
ਹੂੰ
ਹੁਣ ਬੇਸ਼ੱਕ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਹੈ। ਕ੍ਰੈਸੂਲਾ ਆ, ਇਹਨੂੰ ਜੇਡ ਵੀ ਕਹਿੰਦੇ ਆ, ਅਤੇ ਆਹ ਆਸਟ੍ਰੇਲੀਅਨ ਹੈ ਟਰਮੀਨੇਲੀਆ।
ਹੂੰ।
ਤੇ
ਇਹ ਵੀ ਸਾਰੇ ਗਿਫਟ ਹੋਏ ਤੁਹਾਨੂੰ?
ਹਾਂਜੀ, ਕੁਛ ਗਿਫਟ ਹੋਏ ਨੇ, ਕੁਛ ਕੋਰੀਅਰ ਨਾਲ ਮੰਗਵਾਏ ਹੋਏ ਨੇ, ਕੁਛ ਮੁੱਲ ਖਰੀਦਣੇ ਪੈਂਦੇ ਆ ਤੇ ਮਹਿੰਗੇ ਮਿਲਦੇ ਆ।
ਹੂੰ।
ਕੁਛ ਲੋਕ ਹੈਗੇ ਨੇ ਜਿਹੜੇ ਇੰਪੋਰਟ ਕਰਕੇ ਸਾਨੂੰ ਪਲਾਂਟਸ ਵੀ ਦਿੰਦੇ ਨੇ। ਆਪਣੇ ਨਹੀਂ ਪੰਜਾਬ 'ਚ ਤਾਂ ਹਰਿਆਣੇ, ਯੂਪੀ ਵਗੈਰਾ 'ਚ ਉਹਨਾਂ ਦੇ ਕਈ ਜਗ੍ਹਾ 'ਤੇ ਹੈਗੇ ਨੇ ਕਾਰੋਬਾਰ, ਉਹ ਕਰ ਦਿੰਦੇ ਨੇ। ਇਸ ਤਰ੍ਹਾਂ ਦੇ ਨੇ ਜੀ।
ਅੱਛਾ, ਹੁਣ ਜੇ ਮੈਂ ਇਹਦੀ ਐਸਟੀਮੇਟ ਲਾਵਾਂ ਕਿਸੇ ਤਰੀਕੇ ਨਾਲ, ਜਿਵੇਂ ਕਹਿੰਦੇ ਆ ਵੀ ਇਹ ਲੱਖਾਂ ਕਰੋੜਾਂ ਰੁਪਏ ਕੀਮਤ ਬਣ ਜਾਣੀ ਹੈ ਇਸ ਚੀਜ਼ ਦੀ, ਇਹ ਸੱਚ ਗੱਲ ਆ ਵੀ ਲੱਖਾਂ ਕਰੋੜਾਂ ਦੇ ਹੋਣਗੇ?
ਬਿਲਕੁਲ, ਹੁਣ ਤਾਂ ਸੱਚ ਆ ਜੀ। ਇਹ ਤਾਂ ਜਿਵੇਂ ਕਹਿੰਦੇ ਨੇ ਮੇਰੇ ਲਈ ਜੇ ਕਿਤੇ ਮੇਰੇ ਜਿਉਂਦੇ ਜਿਉਂਦੇ ਬਣ ਗਈ ਗੱਲ ਤਾਂ ਇਹ ਲਾਟਰੀ ਨਿਕਲ ਆਊਗੀ।
ਹੂੰ
ਤੇ ਹੁਣ ਜਿਹੜਾ ਹੈਗਾ ਫੈਂਗ ਸ਼ੂਈ ਜਿਹੜੀ ਹੁੰਦੀ ਹੈ, ਇੱਕ ਹੁੰਦਾ ਆ ਵਾਸਤੂ ਸ਼ਾਸਤਰ। ਵਾਸਤੂ ਸ਼ਾਸਤਰ ਹੁਣ ਸਾਰਿਆਂ ਨੂੰ ਇੱਕ ਕਿਸਮ ਦਾ ਸੁਜੈਸਟ ਕਰਦਾ ਕਿ ਤੁਸੀਂ ਆਪਣੇ ਦਰਵਾਜ਼ੇ 'ਤੇ ਇੱਧਰਲੇ ਪਾਸੇ 7 ਫੁੱਟ ਦਾ ਜਿਹੜਾ ਉਹਦਾ ਲਾ ਦਿਓ, ਜੈਤੂਨ ਦਾ ਬੌਨਸਾਈ ਲਾ ਦਿਓ, ਬੋਹੜ ਦਾ ਲਾ ਦਿਓ, ਜਾਂ ਕੁਛ ਤਰ੍ਹਾਂ ਦੇ ਬੌਨਸਾਈ ਲਗਵਾਉਣ ਵਾਸਤੇ ਉਹ ਕਹਿੰਦੇ ਨੇ ਕਿ ਇਹ ਲੱਕੀ ਹੁੰਦਾ ਅਤੇ ਤੁਹਾਡੇ ਲਈ ਬਹੁਤ ਵਧੀਆ ਕੰਮ ਕਰਦਾ।
ਹੂੰ
ਔਰ ਕੁਛ ਲੱਕੀ ਤਾਂ ਵੈਸੇ ਹੀ ਹੈ, ਕਿਉਂਕਿ ਜਦੋਂ ਗਰੀਨ ਦੇ ਵਿੱਚ ਤੁਸੀਂ ਗਰੀਨਰੀ ਦੇ ਵਿੱਚ ਰੋਜ਼ ਦੇਖੋਗੇ ਉੱਠ ਕੇ, ਆਪਾਂ ਛੋਟੇ ਹੁੰਦੇ ਪੜ੍ਹਦੇ ਹਾਂ ਕਿ ਜੇ ਅਸੀਂ ਹਰਾ ਰੰਗ ਦੇਖਦੇ ਹਾਂ, ਸਾਡੀਆਂ ਅੱਖਾਂ ਦਾ ਜਿਹੜੀ ਹੈਗੀ ਰੋਸ਼ਨੀ ਉਹ ਵਧੀਆ ਬਣਦੀ ਹੈ, ਵੱਧਦੀ ਹੈ ਅਤੇ ਫਰੈਸ਼ਨੈਸ ਬਹੁਤੀ ਆਉਂਦੀ ਹੈ।
ਹੂੰ।
ਉਸ ਹਿਸਾਬ ਨਾਲ 6 6 6 6 7 7 ਲੱਖ ਰੁਪਏ ਦੇ ਜਿਹੜੇ ਇੱਥੇ ਲੁਧਿਆਣੇ 'ਚ ਹੀ ਵਿਕੀ ਜਾਂਦੇ ਨੇ। ਔਰ 3.5 ਲੱਖ ਦਾ ਤਾਂ ਮੈਂ ਆਪਣੇ ਅੱਖੀਂ ਦੇਖਿਆ ਵਿਕਦਾ ਔਰ ਖਰੀਦੋ ਫਰੋਖਤ ਹੁੰਦੀ ਹੋਈ ਇੱਕ।
ਇਹ ਇੰਨੇ ਛੋਟੇ ਛੋਟੇ ਸਾਈਜ਼?
ਹਾਂਜੀ, ਉਹ ਤਕਰੀਬਨ 4.5 ਫੁੱਟ ਦਾ ਸੀਗਾ ਜੈਤੂਨ ਦਾ। ਇਹ ਵੀ ਜਿੱਦਾਂ ਹੁੰਦਾ ਰਿਹਾ, ਫਿਰ ਉਹਨਾਂ ਤੋਂ ਅਸੀਂ ਪੁੱਛਦੇ ਹਾਂ, ਜਿਵੇਂ ਬਾਹਰੋਂ ਵੀ ਅਸੀਂ, ਤੁਸੀਂ ਦੇਖੋਗੇ ਵੈਬਸਾਈਟ 'ਤੇ ਕਦੀ, ਅਤੇ ਉੱਥੇ ਉਹਨਾਂ ਦੇ ਰੇਟ ਲਿਖੇ ਹੁੰਦੇ ਨੇ, ਉਹ ਲੱਖਾਂ 'ਚ ਹੀ ਬਣ ਜਾਂਦੇ ਨੇ ਡਾਲਰਾਂ ਨੂੰ ਕਨਵਰਟ ਕਰਦੇ ਹਾਂ ਜਦੋਂ। ਤੇ ਫਿਰ ਜਦੋਂ ਅਸੀਂ ਇੱਥੇ ਕੈਲਕੂਲੇਟ ਕੀਤਾ, ਯੂਨੀਵਰਸਿਟੀ ਦੇ ਡਾਕਟਰਸ ਜਿਹੜੇ ਨੇ ਮੇਰੇ ਨਾਲ ਹੁੰਦੇ ਨੇ, ਅਤੇ ਉਹ ਕਹਿੰਦੇ ਵੀ ਇਹਨਾਂ ਨੂੰ ਤੁਸੀਂ ਇਸ ਹਿਸਾਬ ਨਾਲ ਕਰ ਸਕਦੇ ਹੋ, 3 ਰੁਪਈਏ ਪਰ ਡੇ ਦੇ ਹਿਸਾਬ ਨਾਲ ਤੁਹਾਡੀ ਸੇਵਾ ਬਣਦੀ ਹੈ ਅਤੇ ਬਾਕੀ ਏਜ ਕੈਲਕੂਲੇਟ ਕਰ ਲਓ। ਹੁਣ ਜਿਵੇਂ ਇਹ 10 ਸਾਲ ਦਾ ਹੈਗਾ ਅਤੇ ਤੁਸੀਂ 3 ਰੁਪਈਏ ਪਰ ਡੇ ਦੇ ਹਿਸਾਬ ਨਾਲ ਕੈਲਕੂਲੇਟ ਕਰੋਗੇ ਤਾਂ ਫਿਰ ਉਹਦੇ 365 ਦਿਨ ਉੱਦਾਂ ਬਣਾ ਲਓ, ਉਹਨੂੰ 3 ਨਾਲ ਗੁਣਾ ਕਰਦੇ ਹਾਂ। ਇੱਦਾਂ ਕਰਕੇ ਇਹ ਚੀਜ਼ਾਂ ਨੇ ਸਾਰੀਆਂ ਕੈਲਕੂਲੇਸ਼ਨ ਹੋ ਸਕਦੀਆਂ, ਮਹਿੰਗੇ ਪੈਂਦੇ ਨੇ।
ਤੁਸੀਂ ਤਾਂ ਕਰੋੜਪਤੀ ਹੋਣੀ ਤੋਂ ਹੈਗੇ ਹੋ ਤੁਸੀਂ ਹੈਂ।
ਇਨਕਮ ਟੈਕਸ ਵਾਲਿਆਂ ਨਾ ਬੁਲਾ ਲਿਓ ਸਰ।
ਇਹ ਤੁਹਾਡੀ ਮਿਹਨਤ ਵੀ ਇੰਨੇ ਚਿਰ ਦੀ ਫਿਰ ਇਹ।
ਹਾਂਜੀ, ਇਹਨਾਂ ਨੂੰ ਦੇਖਣਾ ਬਹੁਤ ਪੈਂਦਾ, ਸੰਭਾਲਣਾ ਬਹੁਤ ਪੈਂਦਾ, ਕਿਉਂਕਿ ਤੁਹਾਨੂੰ ਹੁਣ ਦੇਖੋ ਗਰਮੀ ਦੇ ਵਿੱਚ ਘੱਟੋ ਘੱਟ ਮਿਨੀਮਮ ਤਾਂ 2 ਵਾਰੀ, ਅਤੇ ਜੇ ਜ਼ਿਆਦਾ ਹੀ ਹੋਵੇ, ਜਿਵੇਂ ਹੁਣ ਟੈਂਪਰੇਚਰ ਦੱਸਦੇ ਕਿ 2-3 ਦਿਨਾਂ 'ਚ 43 44 ਨੂੰ ਟੱਪ ਜੂਗਾ, ਤਾਂ ਈਵਨ ਦੁਪਹਿਰੇ ਵੀ ਇਹਨਾਂ 'ਚੋਂ ਬਹੁਤ ਸਾਰਿਆਂ ਨੂੰ ਪਾਣੀ ਦੇਣ ਵਾਸਤੇ ਆਉਣਾ ਪਊਗਾ ਅਤੇ ਦਿਨ ਰਾਤ ਦੇਖਣਾ ਪੈਂਦਾ।
ਹੂੰ
ਫਿਰ ਹਨੇਰੀ ਮੀਂਹ ਕਣੀ ਆਉਂਦਾ, ਉਹਦੇ 'ਚ ਦੇਖਣਾ ਪੈਂਦਾ, ਜਾਂ ਹੋਰ ਜਿਹੜੇ ਨੇ ਸਰਦੀਆਂ 'ਚ ਇਹਨੂੰ ਇੱਧਰ ਸ਼ਿਫਟ ਕਰੋ, ਗਰਮੀਆਂ 'ਚ ਉੱਧਰ ਕਰੋ, ਕਈਆਂ ਦੀ ਧੁੱਪ ਚਾਹੀਦੀ ਹੈ, ਕਈਆਂ ਨੂੰ ਨਹੀਂ ਧੁੱਪ ਚਾਹੀਦੀ। ਇਹ ਸਾਰਾ ਕੁਛ ਲੁੱਕ ਆਫਟਰ ਕਰਨਾ ਪੈਂਦਾ, ਬਹੁਤ ਧਿਆਨ ਰੱਖਣਾ ਪੈਂਦਾ, ਨਿਊਟਰੀਐਂਟਸ ਦੇਣੇ ਪੈਂਦੇ ਨੇ, ਖਾਦਾਂ ਲਿਕੁਇਡ ਆਪ ਬਣਾਉਣੀਆਂ ਪੈਂਦੀਆਂ, ਸਾਰੀਆਂ ਅਵੇਲੇਬਲ ਨਹੀਂ ਹੁੰਦੀਆਂ ਬਣੀਆਂ ਹੋਈਆਂ, ਅਤੇ ਉਹ ਪਾਉਣੀਆਂ ਪੈਂਦੀਆਂ ਕਿਉਂਕਿ ਇਹਨਾਂ ਦੇ ਵਿੱਚ ਜਗ੍ਹਾ ਹੀ ਨਹੀਂ ਹੁੰਦੀ ਪਾਉਣ ਲਈ। ਅਤੇ ਉਸ ਦੇ ਲਈ ਜੇ ਕੋਈ ਵੈਸੇ ਤਾਂ ਵੇਚਣ ਦਾ ਕੋਈ ਹੈ ਹੀ ਨਹੀਂ ਜੀ ਕਿ ਵੇਚੀਏ।
ਨਹੀਂ ਕਦੇ ਮਨ ਨਹੀਂ ਕੀਤਾ ਹੈਗਾ ਵੀ ਇੰਨੀ ਕੀਮਤ ਮਿਲਦੀ ਪਈ ਹੈ, ਤੁਸੀਂ ਇੰਨੇ ਚਿਰ ਸਾਂਭਿਆ ਇਸ ਨੂੰ, ਅੱਗੇ ਉਹ ਬੱਚਿਆਂ ਨੇ ਕਦੇ ਫੋਰਸ ਕੀਤਾ ਹੋਵੇ ਵੀ ਸਾਹਿਬ ਇਹਨੂੰ ਵੇਚੋ ਵੀ ਆਪਾਂ ਪੈਸੇ ਆਉਣਗੇ ਕੁਝ ਹੋਰ ਕਰਦੇ ਨਾਲ ਕਾਰੋਬਾਰ?
ਨਹੀਂ, ਬੱਚੇ ਮੇਰੇ ਬਹੁਤ ਜ਼ਿਆਦਾ ਮਤਲਬ ਇਸ ਗੱਲ ਨਾਲ ਅਫੈਕਸ਼ਨੇਟ ਨੇ ਜੀ, ਬਹੁਤ ਪਿਆਰ ਕਰਦੇ ਨੇ ਬੂਟਿਆਂ ਨੂੰ। ਦੋਨੇ ਬੇਟੀ ਹੈ ਮੇਰੀ ਪ੍ਰੋਫੈਸਰ ਮੇਰੇ ਨਾਲ ਹੀ ਉੱਥੇ ਕਾਲਜ 'ਚ, ਅਤੇ ਬੇਟਾ ਮਾਸਟਰ ਕਰਕੇ ਉੱਥੇ ਆਸਟ੍ਰੇਲੀਆ ਗਿਆ। ਪਹਿਲਾਂ ਮੇਰੇ ਨਾਲ ਹੀ ਉਹਦੇ ਕਾਫੀ ਸਾਰੇ ਪਲਾਂਟਸ ਉਹਦੇ ਬਣਾਏ ਹੋਏ ਨੇ।
ਹੂੰ
ਅਤੇ ਸੈਕਿੰਡ ਜਨਰੇਸ਼ਨ ਮੈਂ ਬੜਾ ਪ੍ਰਾਊਡ ਹੀ ਫੀਲ ਕਰਦਾ ਸੀ ਕਿ ਮੇਰੇ ਨਾਲ ਹਰ ਵੇਲੇ ਖੜ੍ਹਦੇ ਨੇ ਔਰ ਬਹੁਤ ਜ਼ਿਆਦਾ ਇੰਟਰਸਟ ਲੈਂਦੇ ਨੇ। ਹੁਣ ਮੇਰੀ ਤੀਜੀ ਜਨਰੇਸ਼ਨ 'ਚ ਇਹ ਆ ਗਿਆ ਦੋਹਤਾ, ਅਤੇ ਇਹ ਵੀ ਬਹੁਤ ਸਾਰੇ ਪਲਾਂਟਸ ਲਾਉਂਦਾ ਰਹਿੰਦਾ। ਇਹਨੂੰ ਮੈਕਸੀਮਮ ਇਹੀ ਸ਼ੌਂਕ ਹੈ ਕਿ ਮੈਂ ਪਲਾਂਟਸ ਲਾਵਾਂ, ਪਰ ਇਹ ਵੇਚਣ ਲਈ ਨਹੀਂ ਮੈਨੂੰ ਕਦੇ ਵੀ ਕੋਈ ਕਦੇ ਇਹਨਾਂ ਨੇ ਨਹੀਂ ਕੰਪੈਲ ਕੀਤਾ। ਇਹ ਹੋ ਜਾਂਦਾ ਕਿ ਤੁਹਾਨੂੰ ਹੋਰ ਚਾਹੀਦਾ ਲਿਆਓ ਜਿੱਥੋਂ ਮਰਜ਼ੀ, ਸਗੋਂ ਨਾਲ ਜਾਂਦੇ ਨੇ ਕਈ ਵਾਰੀ। ਇਹ ਚੀਜ਼ਾਂ ਹੈਗੀਆਂ ਨੇ। ਬਾਕੀ ਇਹ ਹੋ ਜਾਂਦਾ ਕਿ ਕਈ ਵਾਰੀ ਸਿੱਧਾ ਦੇਖੀਏ ਬੱਚਿਆਂ ਵਾਂਗੂ ਨੇ ਟੋਟਲੀ, ਇਹ ਬੱਚਿਆਂ ਵਾਂਗੂ ਹੀ ਪਾਲੇ ਹੋਏ ਨੇ ਤਿੰਨ ਤਿੰਨ ਟਾਈਮ ਦੇ। ਅਤੇ ਕਦੇ ਕੋਈ ਬੱਚਾ ਚਾਹੇ ਜਿੰਨਾ ਮਰਜ਼ੀ ਸੋਹਣਾ ਹੋਵੇ, ਅਸੀਂ ਨਹੀਂ ਕਹਿੰਦੇ ਜੀ ਇਹਦੀ ਕੋਈ ਕੀਮਤ ਸਾਨੂੰ ਦੇ ਦਿਓ। ਇਸ ਕਰਕੇ
ਕਿੰਨੀਆਂ ਕੁ ਬਰੀਡਸ ਹੈਗੀਆਂ ਨੇ ਤੁਹਾਡੇ ਕੋਲ ਇਸ ਵੇਲੇ, ਜੇ ਇੰਡੀਅਨ ਬਰੀਡਸ ਜਿਹੜੀਆਂ ਹੈਗੀਆਂ ਟਰੀਜ਼ ਦੀਆਂ ਜਾਂ ਫਿਰ ਫੋਰਨ ਬਰੀਡਸ ਹੈਗੀਆਂ, ਟੋਟਲ ਕਿੰਨੀਆਂ ਕੁ ਹੋਣਗੀਆਂ?
ਇਹਨੂੰ ਸਰ ਮੈਂ ਬਾਈਫਰਕੇਟ ਇਸ ਤਰ੍ਹਾਂ ਕਰ ਸਕਦਾ ਹੁੰਦਾ ਵੀ ਕੁਛ ਤਾਂ ਪੰਜਾਬ ਦੇ ਨੇਟਿਵ ਹੁੰਦੇ ਨੇ ਜਿਹੜੇ ਸਾਡੇ ਪੰਜਾਬ 'ਚ ਹੁੰਦੇ ਸੀ, ਬਹੁਤ ਸਾਰੇ ਇੱਥੇ ਅਸੀਂ ਅਲੋਪ ਕਰਤੇ ਆ।
ਸੀ
ਹੁਣ ਜਿਵੇਂ ਤੁਹਾਡੇ ਸਾਹਮਣੇ ਇੱਥੇ ਹੀ ਪਿਆ ਜੀ ਨਿਰਗੁੰਡ, ਜਿਹਨੂੰ ਆਪਾਂ ਸੰਭਾਲੂ ਕਹਿੰਦੇ ਹਾਂ, ਫੁਲਾਹੀ ਹੈਗੀ ਆ, ਕਿੱਕਰ, ਜੰਡ ਅਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਪਲਾਂਟਸ ਨੇ ਜਿਨ੍ਹਾਂ ਨੂੰ ਸਾਡੇ ਕੋਲੋਂ ਮਤਲਬ ਲਗਭਗ ਹੁਣ ਲੱਭਣੇ ਨਹੀਂ।
ਇਹਨਾਂ ਵਿੱਚੋਂ ਕਿਹੜੇ ਕਿਹੜੇ ਨੇ ਜਿਹੜੇ ਅਲੋਪ ਹੋਏ?
ਤੁਸੀਂ ਜੰਡ ਨਹੀਂ ਦੇਖਿਆ ਹੋਣਾ ਕਦੀ ਇੱਥੇ। ਅਤੇ ਨਿੰਮਾਂ ਨੇ, ਟਾਹਲੀਆਂ
ਜੰਡ ਦਾ ਉਹਦੇ ਵਿੱਚ ਸੁਣਿਆ, ਕਹਾਣੀਆਂ ਦੇ ਵਿੱਚ ਸੁਣਿਆ ਨਾ ਵੀ ਮਿਰਜ਼ਾ।
ਮਿਰਜ਼ਾ ਹੀ ਵੱਢਦੇ ਨੇ, ਬਾਕੀ ਨਹੀਂ ਹੈ।
ਹਾਂ।
ਅਤੇ ਜਾਂ ਜੰਡ ਨਨਕਾਣਾ ਸਾਹਿਬ ਕਹਿੰਦੇ ਨੇ ਕਿ ਸਾਡੇ ਉੱਥੇ ਸਿੰਘਾਂ ਨੂੰ ਸ਼ਹੀਦ ਕੀਤਾ।
ਹੂੰ
ਅਤੇ ਅਦਰਵਾਈਜ਼ ਜੰਡ ਦੀ ਜਿਹੜੀ ਸੀ ਇੱਕ ਉਹ ਅੰਧ ਵਿਸ਼ਵਾਸੀਆਂ ਨੇ ਪਾ ਪਾ ਕੇ ਤੇਲ ਅਤੇ ਜੰਡੀਆਂ ਵਢਾਉਣੀਆਂ ਵਿਆਹ ਤੋਂ ਬਾਅਦ, ਉਹ ਉਹਦੇ ਕਰਕੇ ਸਾਰਾ ਖਤਮ ਕਰਤਾ। ਅਸਲ 'ਚ ਸਾਡੇ ਲਈ ਇਹ ਜਿਉਣ ਦਾ ਰਾਹ ਨੇ, ਸਾਨੂੰ ਸਾਹ ਦਿੰਦੇ ਨੇ। ਦੇਖੋ ਸ਼ੁਰੂ ਤੋਂ ਲੈ ਕੇ ਜਦੋਂ ਪਹਿਲਾ ਸਾਹ ਲੈਂਦੇ ਹਾਂ, ਪਹਿਲੀ ਅਸੀਂ ਘੁੱਟ ਭਰਦੇ ਹਾਂ ਇੱਥੇ ਜਨਮ ਲੈ ਕੇ, ਤਾਂ ਉਦੋਂ ਵੀ ਇਹਨਾਂ ਦੇ ਵਿੱਚੋਂ ਹੀ ਸਾਨੂੰ ਗੁੜ੍ਹਤੀ ਦਿੱਤੀ ਜਾਂਦੀ। ਉਹ 'ਚ ਗੁੜ ਹੁੰਦਾ ਜਾਂ ਕੋਈ ਹੋਰ ਚੀਜ਼ਾਂ ਦੇ, ਗੁੜ ਆਉਂਦਾ ਕਿੱਥੋਂ? ਥਰੂ ਪਲਾਂਟੇਸ਼ਨ ਹੀ ਆਉਂਦਾ।
ਹੂੰ
ਅਤੇ ਸਾਰੀ ਦਿਹਾੜੀ ਸਾਰੇ ਪਾਸੇ ਝੂਲਾ ਝੂਲਦੇ ਹਾਂ, ਫਿਰ ਅਸੀਂ ਰੇੜੂ ਨਾਲ ਤੁਰਨਾ ਤੁਰਨਾ ਸਿੱਖਦੇ ਹਾਂ, ਕਰਦੇ ਕਰਾਉਂਦੇ ਕੁਰਸੀਆਂ 'ਤੇ ਬੈਠਦੇ ਹਾਂ, ਬੈੱਡਾਂ 'ਤੇ ਸੌਂਦੇ ਹਾਂ, ਜ਼ਿੰਦਗੀ ਭਰ ਰਹਿੰਦੇ ਹਾਂ। ਕੁਰਸੀਆਂ ਮੇਜ਼ਾਂ ਨੂੰ ਵਰਦੇ ਹਾਂ, ਅਖੀਰ 'ਤੇ ਜਾ ਕੇ ਚਿਤਾ 'ਚ ਵੀ ਲੇਟਦੇ ਹਾਂ ਤਾਂ ਉੱਥੇ ਵੀ ਲੱਕੜੀਆਂ ਹੁੰਦੀਆਂ ਨੇ। ਅਤੇ ਅਸੀਂ ਇਹਨਾਂ ਤੋਂ ਇੱਕ ਮਿੰਟ ਲਈ ਪਾਸੇ ਨਾ ਹੋ ਸਕਦੇ ਹਾਂ, ਨਾ ਇਹਨਾਂ ਤੋਂ ਬਿਨਾਂ ਜਿਉ ਸਕਦੇ ਹਾਂ।
ਹੂੰ
ਇਸ ਕਰਕੇ ਇਹਨਾਂ ਦਾ ਸਾਥ ਬਹੁਤ ਜ਼ਰੂਰੀ ਹੈ ਅਤੇ ਇਹਨਾਂ ਨੂੰ ਜਿੰਨਾ ਜ਼ਿਆਦਾ ਹੋ ਸਕੇ ਸੰਭਾਲੋ, ਪਾਲੋ ਅਤੇ ਮਜ਼ਾ ਬੜਾ, ਖੁਸ਼ੀ ਬੜੀ ਦਿੰਦੇ ਨੇ ਤੁਹਾਨੂੰ, ਬਹੁਤ ਕੁਛ ਇਹ ਦੇਣਗੇ। ਜਿਵੇਂ ਹੁਣ ਫਰੂਟਲ ਪਲਾਂਟਸ ਨੇ ਮੇਰੇ ਕੋਲ, ਆਹ ਦੇਖੋ ਹੁਣ ਤੁਹਾਡੇ ਸਾਹਮਣੇ ਚੀਕੂ ਲੱਗੇ ਹੋਏ ਨੇ, ਸੰਤਰੇ ਲੱਗੇ ਹੋਏ ਨੇ, ਸੇਬ, ਬੱਬੂ ਗੋਸ਼ੇ, ਉਹ ਸਾਰੇ ਬੌਨਸਾਈ ਪਲਾਂਟੇਸ਼ਨ ਦੇ ਵਿੱਚ ਹੀ ਕੀਤੇ ਹੋਏ ਨੇ। ਜਿਵੇਂ ਆਹ ਦੇਖੋ ਚੀਕੂ ਨੇ, ਅਤੇ ਇਹ ਚੀਕੂ ਜੇ ਤੁਸੀਂ ਇਹਨਾਂ ਨੂੰ ਟੇਸਟ ਕਰੋਗੇ ਤਾਂ ਇਹ ਮਤਲਬ ਬਿਲਕੁਲ ਡਿਫਰੈਂਟ ਟਾਈਪ ਦਾ ਟੇਸਟ ਹੋਊਗਾ ਇਹਦਾ। ਉਹ ਨਹੀਂ ਹੋਏਗਾ ਜਿਹੜਾ ਤੁਹਾਨੂੰ ਮਾਰਕੀਟ 'ਚ ਦੁਬਾਰਾ ਕੱਚੇ ਤੋੜ ਕੇ ਪਕਾ ਕੇ ਦਿੰਦੇ ਨੇ। ਨੈਚੁਰਲੀ ਜਿਹੜਾ ਪੱਕਦਾ ਉਹ ਤੁਸੀਂ ਇੱਥੋਂ ਕਰ ਸਕਦੇ ਹੁੰਦੇ ਹੋ।
ਹੂੰ ਨੈਚੁਰਲ ਸਾਰੀ ਖਾਦ ਵਗੈਰਾ ਸਾਰਾ ਤੁਸੀਂ ਇੱਥੋਂ ਯੂਜ਼ ਕਰਦੇ ਹੋ?
ਹਾਂਜੀ, ਬਿਲਕੁਲ ਸਾਫ਼ ਸੁਥਰਾ, ਕੋਈ ਇਹਦੇ 'ਤੇ ਸਪਰੇਅ ਨਹੀਂ ਹੈ, ਕੋਈ ਕਿਸੇ ਕਿਸਮ ਦਾ ਪੈਸਟੀਸਾਈਡ ਨਹੀਂ ਕਰਦੇ, ਸਿਰਫ ਪਾਣੀ ਦੀ ਸਪਰੇਅ ਕਰਕੇ ਉਹਦੇ ਨਾਲ ਹੀ ਇਹ ਠੀਕ ਚੱਲੀ ਜਾਂਦਾ ਹੁੰਦਾ। ਬਾਕੀ ਲੁੱਕ ਆਫਟਰ ਨਾਲ ਸਹੀ ਹੋ ਜਾਂਦਾ ਜੀ ਇਹ।
ਅੱਛਾ, ਮੈਂ ਜਦੋਂ ਪਿਛਲੀ ਵਾਰ ਤੁਹਾਡੇ ਕੋਲ ਆਇਆ ਸੀਗਾ, ਗੱਲਬਾਤ ਕਰ ਰਹੇ ਸੀ ਉਦੋਂ, ਤਾਂ ਤੁਸੀਂ ਉਦੋਂ ਕੈਕਟਸ ਵੀ ਦਿਖਾਏ ਸੀ ਨਾਲ, ਤੁਸੀਂ ਕੈਕਟਸ ਦੀ ਤੁਸੀਂ ਇੰਡੀਅਨ ਬਰੀਡਸ ਦਿਖਾਈਆਂ ਸੀ ਕੁਝ, ਜਿਹੜੇ ਕਹਿੰਦੇ ਪਏ ਸੀ ਵੀ ਉਹਨਾਂ ਦੀ ਕੀਮਤ ਅਲੱਗ ਵਾ ਜ਼ਰੂਰ ਹੈਗੀ ਆ, ਪਰ ਸਾਡੇ ਇੱਥੇ ਹੁਣ ਉਹ ਅਲੋਪ ਹੋਈ ਹੋਈ ਆ ਉਹ ਚੀਜ਼।
ਹਾਂਜੀ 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 ਹਾਂਜੀ।
ਉਹਨਾਂ 'ਚ ਕਿਹੜੇ ਵਾਲੇ ਸੀ ਉਹ?
ਹੁਣ ਜਿਹੜੇ ਇੰਡੀਆ ਦੇ ਵਿੱਚ ਦਰਖਤ ਜਿਹੜੇ ਨੇ ਉਹਨਾਂ 'ਚੋਂ ਅਲੋਪ ਹੋਣ ਵਾਲਿਆਂ 'ਚੋਂ ਤਾਂ ਇਹ ਨੇ ਜੀ, ਆਹ ਦੇਖੋ ਆਹ ਫਲਾਹੀ ਹੈ, ਤੁਸੀਂ ਫਲਾਈ ਸਾਹਿਬ ਇੱਥੇ ਲੁਧਿਆਣੇ ਦੇ ਨੇੜੇ ਗੁਰਦੁਆਰਾ ਸਾਹਿਬ ਆ ਜਾਂ ਇੱਕ ਦੋ ਜਗ੍ਹਾ ਹੋਰ ਗੁਰਦੁਆਰਾ ਸਾਹਿਬ ਨੇ, ਤੇ ਉਹ ਫਲਾਈ ਸਾਹਿਬ ਹੈ ਜਿਹੜਾ, ਉਹ ਇਸ ਪਾਰਟੀਕੂਲਰ ਦਰਖਤ ਦੇ ਨਾਮ 'ਤੇ ਬਣਿਆ ਹੋਇਆ।
ਹੂੰ ਹੂੰ ਹੂੰ
ਅਤੇ ਇਹਨੂੰ ਮਤਲਬ ਪੂਜਿਆ ਜਾਣ ਵਾਲਾ ਕੰਮ ਹੀ ਸੀਗਾ। ਇਹਨੂੰ ਸੰਭਾਲਣ ਲਈ ਇਹ ਬੌਨਸਾਈ ਟੈਕਨੀਕ ਨੇ ਮੈਨੂੰ ਥੋੜ੍ਹਾ ਜਿਹਾ ਇੰਨਾ ਕੁ ਪਰਮਾਤਮਾ ਦੀ ਕਿਰਪਾ ਹੋਈ। ਅਦਰਵਾਈਜ਼ ਤੁਸੀਂ ਇਹਨੂੰ ਲਾਓਗੇ, ਅਗਲੇ ਕਹਿੰਦੇ ਕੰਡੇ ਆ ਜੀ, ਕੱਪੜੇ ਪਾੜਦੇ ਆ, ਅਤੇ ਇਹਨੂੰ ਕੋਈ ਲਾਉਣ ਨਹੀਂ ਦਿੰਦਾ।
ਹੂੰ ਹਾਂ, ਕੰਡੇ ਲੱਗੇ।
ਅਤੇ ਇਹਦਾ ਬੌਨਸਾਈ ਦਾ ਇਹ ਫਾਇਦਾ ਹੈਗਾ ਕਿ ਤੁਸੀਂ ਉਸ ਸਪੀਸ ਨੂੰ, ਉਸ ਪਾਰਟੀਕੂਲਰ ਕਿਸਮ ਨੂੰ ਜਿਉਂਦਾ ਰੱਖ ਸਕਦੇ ਹੋ।
ਹੂੰ
ਅਤੇ ਇਹਦੇ ਉੱਪਰ ਏਅਰ ਲੇਅਰਿੰਗ ਵਗੈਰਾ ਕਰਕੇ, ਜਿਵੇਂ ਜਿਹੜੀ ਟੈਕਨੀਕ ਹੈ ਪ੍ਰੋਪੇਗੇਸ਼ਨ ਦੀ, ਨਵੇਂ ਬੂਟੇ ਬਣਾਉਣ ਦੀ, ਉਹ ਇਹਨਾਂ 'ਤੇ ਲਾ ਕੇ ਤੁਸੀਂ ਜਦੋਂ ਮਰਜ਼ੀ ਦੁਬਾਰਾ ਦੀ ਇਹ ਤੋਂ ਦੁਬਾਰਾ ਦਰਖਤ ਬਣਾ ਕੇ ਜ਼ਮੀਨ 'ਚ ਲਗਾ ਸਕਦੇ ਹੋ।
ਹੂੰ
ਅਤੇ ਇਹਦੇ ਨਾਲ ਦੇ ਕਾਫੀ ਸਾਰੇ ਬਣਾ ਕੇ ਲਾਈ ਵੀ ਜਾਈਦੇ ਨੇ। ਇੱਥੇ ਕਾਲਜ ਦੇ ਵਿੱਚ ਵੀ ਮੈਂ ਜਿਵੇਂ ਜਿੱਥੇ ਸਰਵਿਸ ਕਰਦਾ, ਅਤੇ ਉਹ ਹਾਂਜੀ, ਉੱਥੇ ਵੀ ਮੈਂ ਕਾਫੀ ਸਾਰੇ ਪਲਾਂਟਸ ਨੇ ਜਿਹੜੇ ਰੇਅਰ ਵਰਾਇਟੀ ਦੇ, ਉਹਨਾਂ ਨੂੰ ਇੱਦਾਂ ਹੀ ਪ੍ਰੋਪੇਗੇਟ ਕਰਕੇ ਨੈਕਸਟ ਬਣਾ ਕੇ ਲਾ ਦਿੱਤਾ ਹੈ।
ਜੀ, ਜੀਐਨਈ ਕਾਲਜ ਦੇ ਵਿੱਚ। ਇਹਦੀ ਕਿੰਨੀ ਉਮਰ ਹੋ ਗਈ ਹੈ ਜਿਹੜੀ ਫਲਾਈ ਹੈ?
ਇਹ ਤਕਰੀਬਨ 14 ਕੁ ਸਾਲਾਂ ਪਹਿਲਾਂ ਲਿਆਂਦੀ ਸੀ ਜੀ ਮੈਂ, ਅਤੇ ਆਲਮੋਸਟ ਇੰਨੇ ਕੁ ਸਾਲਾਂ ਤੋਂ, 8 ਕੁ ਸਾਲ ਤੋਂ ਘੱਟ ਸ਼ਾਇਦ ਹੀ ਕੋਈ ਹੋਵੇ, ਸਾਰੇ ਇਸ ਤੋਂ ਉੱਤੇ ਉੱਤੇ ਹੀ ਨੇ ਜੀ।
ਸਭ ਤੋਂ ਪਹਿਲਾਂ ਕਿਹੜੇ ਵਾਲਾ ਲਾਇਆ ਸੀ ਜਿਹੜੇ ਸ਼ੁਰੂ ਹੋਈ ਸੀ ਸ਼ੁਰੂਆਤ ਜਿਹੜਾ ਉਹ ਆ?
ਪਹਿਲਾਂ ਮੈਂ ਇਹੀ ਲਾਇਆ ਸੀ ਜੀ, ਇਹ ਜਿਹੜਾ, ਹਾਂਜੀ, ਉਦੋਂ ਇਹ ਜਿਹੜਾ ਫਾਈਕਸ ਹੈ, ਫਾਈਕਸ ਦੇ ਨਾਲ ਫਿਰ ਮੈਂ ਉਹ ਜਿਹੜੇ ਬੋਹੜ ਨੇ ਅਤੇ ਜਾਂ ਹੋਰ ਜਿਹੜੇ ਇੱਦਾਂ ਫਾਈਕਸ ਦੀਆਂ ਹੋਰ ਵਰਾਇਟੀਜ਼ ਨੇ, ਪਿਲਕਣਾਂ ਨੇ, ਉਹ ਲਗਾਈਆਂ ਨੇ ਜੀ।
ਫਾਈਕਸ। ਹੂੰ ਹੂੰ
ਅਤੇ ਫਿਰ ਕਰਦੇ ਕਰਦੇ ਪਤਾ ਲੱਗਿਆ, ਕਿਉਂਕਿ ਜਦੋਂ ਐਗਜ਼ੀਬਿਸ਼ਨ 'ਚ ਜਾਂਦੇ ਹਾਂ ਤਾਂ ਉੱਥੇ ਕੁਛ ਦੋਸਤ ਮਿਲੇ ਅਤੇ ਉਹਨਾਂ ਨੇ ਕੁਛ ਦੱਸਿਆ ਕਿ ਇੱਦਾਂ ਕਰਕੇ ਅਸੀਂ ਵੀ ਰੱਖੇ ਹੋਏ ਨੇ, ਪਰ ਉਹਨਾਂ ਕੋਲ ਇੰਪੋਰਟਡ ਸੀ। ਫਿਰ ਉਹਨਾਂ ਨੇ ਰਸਤਾ ਦੱਸਿਆ, ਉੱਥੋਂ ਫਿਰ ਮੈਨੂੰ ਕੁਛ ਬਾਹਰਲੇ ਮਿਲਣੇ ਲੱਗ ਗਏ ਅਤੇ ਸਾਰੇ ਦੇ ਸਾਰੇ ਆਪਾਂ ਬਣਾਉਣੇ ਸ਼ੁਰੂ ਕਰ ਲਏ।
ਮੈਂ ਦੇਖ ਰਿਹਾ ਹਾਂ, ਮੇਰੇ ਖਿਆਲ ਚ ਉਹ ਪਿੱਪਲ ਹੈ ਜਿਹੜਾ ਰੱਖਿਆ ਹੈ।
ਇਹ ਪਿਲਕਣ ਹੈ ਜੀ,
ਨਹੀਂ ਨਹੀਂ ਨਹੀਂ, ਇਹਦੇ ਨਾਲ ਦਾ, ਨਾਲ ਦਾ।
ਇਹ ਬੋਹੜ ਹੈ ਜੀ।
ਇਹ ਜਿਹੜਾ ਪਹਿਲਾਂ ਆਪਾਂ ਉਹ ਦੇਖਿਆ ਉਹੀ ਸੇਮ ਹੈ ਇਹ ਚੀਜ਼।
ਹਾਂਜੀ, ਹੈ ਬੋਹੜ ਹੀ, ਪਰ ਆਹ ਜਿਹੜੀ ਹੁੰਦੀ ਹੈ ਨਾ ਏਰੀਅਲ ਰੂਟਸ ਜਿਹੜੀਆਂ ਆਉਂਦੀਆਂ ਨੇ ਆਹ ਵਾਲੀਆਂ, ਇਹ ਤਕਰੀਬਨ 5 ਤੋਂ 7 ਸਾਲ ਦੀ ਏਜ ਤੋਂ ਬਾਅਦ ਆਉਣੀ ਸ਼ੁਰੂ ਹੁੰਦੀਆਂ ਨੇ ਇਹਨੂੰ। ਅਤੇ ਇਹ ਵੀ ਤਕਰੀਬਨ ਤਕਰੀਬਨ 17, 16, 17 ਸਾਲਾਂ ਤੋਂ ਮੇਰੇ ਕੋਲ ਇਹ ਹੈ। ਅਤੇ ਇਹਦੀਆਂ ਵੀ ਇੱਦਾਂ ਹੀ ਰੂਟਸ ਆਈ ਜਾਂਦੀਆਂ ਨੇ। ਫਿਰ ਇਹਦੀ ਸ਼ੂਟ ਪ੍ਰੂਨਿੰਗ ਕਰ ਦਈਦੀ ਹੈ, ਰੂਟ ਪ੍ਰੂਨਿੰਗ ਕਰਨੀ ਪੈਂਦੀ ਹੈ, ਤਾਂ ਕਰਕੇ ਇਹ ਨਿਕਲ ਆਉਂਦਾ। ਕਈ ਵਾਰੀ ਐਕਸੀਡੈਂਟਲੀ ਕੋਈ ਨਾ ਕੋਈ ਹਨੇਰੀ 'ਚ ਡਿੱਗ ਪਿਆ ਜਾਂ ਇੱਦਾਂ ਟੁੱਟ ਭੱਜ ਵੀ ਜਾਂਦੇ ਨੇ।
ਹੂੰ
ਅਤੇ ਉੱਦਾਂ ਮੌਸਮ ਤਾਂ ਸਾਰੇ ਹੀ welcome ਹੈ, ਹੋਣੇ ਚਾਹੀਦੇ ਨੇ। ਥੋੜ੍ਹਾ ਜਿਹਾ ਮੈਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਬੰਨ੍ਹ ਤੁੰਨ ਕੇ ਰੱਖਦਾ, ਤਾਂ ਇਹ ਥੋੜ੍ਹਾ ਜਿਹਾ ਸਰਵਾਈਵ ਕਰ ਪਾਉਂਦੇ। ਇੱਥੇ ਉੱਚਾ ਰੱਖੇ ਕਰਕੇ ਜ਼ਿਆਦਾ ਇਹ ਜਲਦੀ ਖਰਾਬ ਹੋ ਜਾਂਦੇ ਨੇ।
ਅੱਛਾ, ਮੈਂ ਦੇਖਿਆ ਵੀ ਤੁਸੀਂ ਹਰ ਇੱਕ ਬਰੀਡ ਰੱਖੀ ਹੈ। ਕੈਕਟਸ ਰੱਖਣ ਦਾ ਹਿਸਾਬ ਮੈਨੂੰ ਸਮਝ ਨਹੀਂ ਆਇਆ। ਅਗਲੇ ਕਹਿੰਦੇ ਕੈਕਟਸ ਤਾਂ ਸਾਡੇ ਕੰਡੇ ਵੱਜਦੇ ਨੇ, ਤੁਸੀਂ ਕੈਕਟਸ ਦੀਆਂ ਬਰੀਡ ਰੱਖੀਆਂ ਹੋਈਆਂ ਨੇ।
ਵੈਸੇ ਤਾਂ ਕੰਡੇ ਜਿਹੜੇ ਬੰਦੇ 'ਤੇ ਹੁੰਦੇ ਨੇ ਜੀ, ਉਹ ਤੋਂ ਜ਼ਿਆਦਾ ਤਾਂ ਕਿਸੇ ਨੂੰ ਵੱਜਦੇ ਨਹੀਂ ਹੈ। ਅਤੇ ਇਨਸਾਨ ਸਭ ਤੋਂ ਖਤਰਨਾਕ ਆਈਟਮ ਹੈ।
ਹੂੰ
ਇਹਨੇ ਆਪਣੇ ਹਿਸਾਬ ਨਾਲ ਕਿਸੇ ਨੂੰ ਪਾਪ, ਕਿਸੇ ਨੂੰ ਪੁੰਨ, ਕਿਸੇ ਨੂੰ ਚੰਗਾ, ਕਿਸੇ ਨੂੰ ਮਾੜਾ, ਮਤਲਬ ਡਿਫਾਈਨ ਨਹੀਂ ਕਰਤਾ।
ਜੋ ਪਰਮਾਤਮਾ ਨੇ ਪੈਦਾ ਕੀਤਾ, ਜੋ ਉਹਦੀ ਪਰਮਾਤਮਾ ਦੀ ਮਰਜ਼ੀ ਹੈ, ਉਹਨਾਂ ਨੇ ਜੋ ਪੈਦਾ ਕੀਤਾ ਉਹਦੇ ਹਿਸਾਬ ਨਾਲ ਹਰ ਇੱਕ ਚੀਜ਼ ਹੀ ਚੰਗੀ ਹੈ।
ਹੂੰ
ਉਹ ਮਾੜੀ ਦਾ ਕੋਈ ਫਿਲਾਸਫੀ ਹੈ, ਕੋਈ ਉਹਦੇ 'ਚ ਕੋਈ ਕਿਸ ਕਿਸਮ ਦਾ ਹੈਗਾ ਆ, ਜਿੱਦਾਂ ਕਹਿੰਦੇ ਵੀ ਪਿਛਲਾ ਕੋਈ ਕਥਨ ਨੇ, ਉਹਨੂੰ ਟਾਲਣ ਵਾਸਤੇ ਅਸੀਂ ਜਾਂ ਤਾਂ ਧਾਰਮਿਕ ਕਰ ਲਿਆ ਜਾਂ ਉਹਨੂੰ ਕਹਿ ਤਾ ਮਾੜੇ ਨੇ।
ਹੂੰ
ਕੈਕਟਸ ਕਦੇ ਵੀ ਮਾੜਾ ਨਹੀਂ ਹੁੰਦਾ। ਜੇ ਤੁਸੀਂ ਕੈਕਟਸ ਦੀ ਫਲਾਵਰਿੰਗ ਦੇਖੋ, ਕੈਕਟਸ ਦੀਆਂ ਸ਼ਕਲਾਂ ਦੇਖੋ, ਇੰਨੇ ਪਿਆਰੇ ਪਿਆਰੇ ਹੁੰਦੇ ਨੇ ਇਹ ਵੀ ਇਹਨਾਂ ਨੇ ਮਤਲਬ ਰੰਗ ਕੱਢਣੇ ਆ, ਫਲਾਵਰ ਕੱਢਣੇ ਆ, ਇੰਨੇ ਸੋਹਣੇ ਸੋਹਣੇ ਫੁੱਲ ਨੇ ਜਿਹੜੇ ਇਸ ਵੇਲੇ ਸਿਰਫ ਆਉਂਦੇ 2.5-3 ਘੰਟਿਆਂ ਵਾਸਤੇ ਨੇ, ਪਰ ਇੰਨੇ ਸੋਹਣੇ ਫੁੱਲ ਇਹਨਾਂ ਨੂੰ ਲੱਗਦੇ ਨੇ, ਦੂਜੇ ਕਿਸੇ ਪਲਾਂਟ 'ਤੇ ਸਾਨੂੰ ਨਜ਼ਰ ਨਹੀਂ ਆਉਂਦੇ।
ਹੂੰ
ਇਸੇ ਤਰ੍ਹਾਂ ਇਹਨਾਂ 'ਚੋਂ ਬਹੁਤੇ ਜ਼ਿਆਦਾ ਜਿਹੜੇ ਨੇ ਨਾ, ਤਾਂ ਹੀ ਸਾਡੇ ਇੰਡੀਆ ਦੇ ਵਿੱਚ ਬਹੁਤੇ ਛੱਡੇ ਹੀ ਨਹੀਂ ਇਹਨਾਂ ਨੇ ਲੋਕਾਂ ਨੇ, ਕਿਉਂਕਿ ਕੋਈ ਵੜਨ ਹੀ ਨਹੀਂ ਦਿੰਦਾ, ਨਾ ਸਾਨੂੰ ਅਵੇਲੇਬਲ ਨੇ ਇਹ ਜ਼ਿਆਦਾ।
ਹੂੰ ਹੂੰ
ਇਸੇ ਕਰਕੇ ਜਾਂ ਤਾਂ ਸ਼ੇਅਰਿੰਗ ਦੇ ਵਿੱਚ ਗਿਫਟਾਂ 'ਚ ਹੀ ਆਉਂਦੇ ਇੱਕ ਦੂਜੇ ਨੂੰ ਅਤੇ ਜਾਂ ਮੰਗਵਾਉਣੇ ਪੈਂਦੇ ਨੇ ਜੀ।
ਹੂੰ। ਅੱਛਾ, ਤੁਸੀਂ ਇਹ ਬੌਂਸਾਈ ਪਲਾਂਟਸ ਜਾਂ ਫਿਰ ਪਲਾਂਟਿੰਗ ਕਹਿ ਦਿੰਦੇ ਹਾਂ ਆਪਾਂ, ਸ਼ੁਰੂਆਤ ਕੀਤੀ, ਗਾਰਡਨਿੰਗ ਸ਼ੁਰੂ ਕੀਤੀ, ਮਨ ਦੀ ਸ਼ਾਂਤੀ ਲਈ ਸ਼ੁਰੂ ਕੀਤੀ ਸੀਗੀ ਕਿ ਕੋਈ ਹੋਰ ਰੀਜ਼ਨ ਸੀਗੇ ਜਿਹਦੇ
ਹਾਂਜੀ ਹਾਂਜੀ। ਇਹ ਨਹੀਂ, ਇੱਕ ਸ਼ੌਂਕ ਸੀਗਾ ਜੀ। ਸ਼ੌਂਕ ਇਸ ਤਰ੍ਹਾਂ ਸੀਗਾ ਕਿ ਮੇਰੇ ਕੋਲ ਇਹ ਸੀ ਕਿ ਜਿਹੜਾ ਵੀ ਕੋਈ ਦਰੱਖਤ ਦੇਖਣਾ ਮੇਰਾ ਦਿਲ ਕਰਦਾ ਸੀ ਬੂਟਾ ਮੇਰੇ ਘਰੇ ਹੋਵੇ, ਅਤੇ ਘਰੇ ਰੱਖਣ ਲਈ ਹੁਣ ਮੇਰਾ ਇੰਨਾ ਛੋਟਾ ਜਿਹਾ ਘਰ ਹੈ, ਜਾਂ ਕਿਤੇ ਵੀ ਮੈਂ ਕਿੰਨਾ ਵੀ ਵੱਡਾ ਕਰ ਲੈਂਦਾ ਤਾਂ ਇੰਨੇ ਬੜੇ ਨਹੀਂ ਸੀ ਆ ਸਕਦੇ।
ਹੂੰ ਹੂੰ
ਫਿਰ ਉਹ ਜਿਹੜਾ ਬੌਂਸਾਈ ਆਰਟ ਸੀ, ਉਹ ਮੈਂ ਥੋੜ੍ਹਾ ਜਿਹਾ ਸੁਣਿਆ, ਦੇਖਿਆ ਵੀ। ਉਸ ਟਾਈਮ 'ਤੇ ਨਾ ਇੰਟਰਨੈਟ ਸੀ, ਨਾ ਕੋਈ ਹੋਰ ਕਿਸੇ ਕਿਸਮ ਦਾ ਸੀ। ਉਹ ਜਿਹੜੇ ਬੰਦੇ ਕੋਲ ਹੁੰਦਾ ਸੀ ਉਹਨੂੰ ਹੀ ਸਿੱਖਣਾ ਪੈਂਦਾ ਸੀ। ਮੈਂ 40 ਈਅਰ ਤੋਂ ਤਕਰੀਬਨ ਤਕਰੀਬਨ ਇੱਥੇ ਲੱਗਿਆ ਹੋਇਆ, ਤਕਰੀਬਨ ਤਕਰੀਬਨ 1985-86 ਤੋਂ ਇੱਥੇ ਕੰਮ ਕਰ ਰਿਹਾ।
ਹੂੰ
ਅਤੇ ਉਦੋਂ ਜਿਨ੍ਹਾਂ ਕੋਲ ਸੀਗੇ, ਇੱਕ ਦੋ ਬੰਦਿਆਂ ਕੋਲ, ਉਹ ਜਿਵੇਂ ਪਿੰਡਾਂ ਦੇ ਵਿੱਚੋਂ ਆਪਣੇ ਪੁਰਾਣੇ ਬਿਲਡਿੰਗਾਂ ਦੇ ਵਿੱਚੋਂ, ਖੂਹਾਂ ਦੇ ਵਿੱਚੋਂ ਪਿਲਕਣਾ, ਪਿੱਪਲ ਉੱਗ ਜਾਂਦੇ ਨੇ, ਕਿਉਂਕਿ ਪਿੱਪਲ ਉੱਦਾਂ ਉੱਗਦਾ ਨਹੀਂ, ਬੋਹੜ ਉੱਗਦਾ ਨਹੀਂ ਹੈ, ਸਾਰੇ ਪੰਛੀ ਉਗਾਉਂਦੇ ਆ।
ਹੂੰ ਜੀ ਜੀ।
ਅਤੇ ਉਹਨਾਂ ਨੂੰ ਹੌਲੀ ਹੌਲੀ ਕੱਟੀ ਜਾਂਦੇ ਨੇ ਅਤੇ ਉਹ ਓਡਾ ਕੁ ਹੀ ਰਹਿੰਦਾ। ਉਹ ਹਰ ਵਾਰੀ ਕਹਿੰਦੇ ਸਾਡਾ ਕੰਧ ਨਾ ਢਾਹ ਦੇਵੇ, ਪਰ ਜਦੋਂ ਤੋੜ ਕੇ ਵਿੱਚੋਂ ਕੱਢਦੇ ਆ, ਫਿਰ ਉਹਨਾਂ ਨੇ ਇੱਕ ਬੰਦੇ ਨੇ ਸਾਡੇ ਇੱਥੇ ਰੱਖਿਆ ਹੋਇਆ ਸੀ ਉਹਨੂੰ, ਅਤੇ ਉਹ ਮੈਨੂੰ ਬੜੇ ਪਿਆਰੇ ਲੱਗੇ ਸੀ। ਉਸ ਤੋਂ ਬਾਅਦ ਜ਼ਿਆਦਾ ਦਿਮਾਗ 'ਚ ਆ ਗਿਆ ਕਿ ਨਹੀਂ, ਇਹ ਆਪਣੇ ਘਰ 'ਚ ਇਸ ਤਰ੍ਹਾਂ ਰੱਖੇ ਜਾ ਸਕਦੇ ਨੇ। ਤਾਂ ਫਿਰ ਮੈਂ ਉਸ ਤੋਂ ਬਾਅਦ ਪੂਰੀ ਟਰਾਈ ਕੀਤੀ ਕਿ ਹਰ ਇੱਕ ਪਲਾਂਟ ਜਿਹੜਾ ਵੀ ਮੈਨੂੰ ਚਾਹੀਦਾ ਜਾਂ ਜਿਹੜਾ ਵੀ ਹੋ ਸਕਦਾ ਆ ਦਰੱਖਤ ਵੱਡੇ, ਅਤੇ ਉਹਨੂੰ ਮੈਂ ਇੰਨੇ ਛੋਟੇ ਕੰਪੈਕਟ ਸਾਈਜ਼ 'ਚ ਆਪਣੇ ਕੋਲ ਰੱਖ ਲਵਾਂ ਔਰ ਹੋਵੇ ਜਿਉਂਦਾ ਜਾਗਦਾ, ਉਹ 'ਤੇ ਸਾਰੀਆਂ ਕੁਆਲਿਟੀਜ਼ ਉਹੀ ਹੋਣ, ਫੁੱਲ ਲੱਗਣ, ਫਲ ਲੱਗਣ। ਅਤੇ ਉਹ ਇਸ ਟੈਕਨੀਕ ਨਾਲ ਮੈਨੂੰ ਮਤਲਬ ਪਰਮਾਤਮਾ ਨੇ ਬਖਸ਼ਤਾ ਕਿ ਸਾਰੇ ਮੇਰੇ ਕੋਲ ਚੱਲ ਪੈਂਦੇ ਨੇ, ਵਧੀਆ ਹੈਗੇ ਨੇ ਜੀ ਇੰਨੇ।
ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਵਾਸੀਆਂ ਨੂੰ ਜਾਂ ਸਾਡੇ ਵਿਊਅਰਸ ਨੂੰ?
ਜ਼ਿਆਦਾ ਤਾਂ ਇਹੀ ਹੈ ਜੀ, ਦੇਖੋ ਦੁਨੀਆ 'ਚ ਅਸੀਂ ਸਭ ਚੀਜ਼ਾਂ ਨਾਲ ਪਿਆਰ ਕਰਦੇ ਹਾਂ, ਬੜਾ ਕੁਛ ਸਾਨੂੰ ਰੱਬ ਨੇ ਬਖਸ਼ਿਆ ਹੁੰਦਾ। ਇੱਕ ਚੀਜ਼ ਤੋਂ ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਕਿ ਸਭ ਨੂੰ ਇਸ ਗੱਲ ਵੱਲ ਮੋੜੋ ਕਿ ਆਪਾਂ ਨੇ ਸਾਹ ਲੈਣਾ। ਹੁਣ ਮੈਂ ਸੌਰੀ ਵਿੱਚ ਲੰਬਾ ਕਰਨ ਜਾ ਰਿਹਾ, ਕਰੋਨਾ ਜਿਵੇਂ ਲੰਘਿਆ ਤੁਹਾਡੇ ਕੋਲੋਂ, ਤਾਂ ਕਰੋਨਾ ਦੇ ਵਿੱਚ ਤੁਹਾਨੂੰ ਪਤਾ ਆਕਸੀਜਨ ਕੀ ਭਾਅ ਵਿਕੀ।
ਅਤੇ ਜਿਹੜਾ ਇੱਕ ਬੋਹੜ ਲੱਗਿਆ ਹੁੰਦਾ ਤਕਰੀਬਨ 15-20 ਸਾਲ ਦਾ, ਜਾਂ ਕੋਈ ਵੀ ਦਰਖਤ ਨੇ ਜਿਹੜੇ, ਉਹ ਤੁਹਾਨੂੰ ਇੰਨੀ ਕੁ ਆਕਸੀਜਨ ਦਿੰਦੇ ਨੇ ਕਿ ਤੁਸੀਂ 50-60 ਬੰਦੇ ਆਰਾਮ ਨਾਲ ਉਹ ਤੋਂ ਜਿਉਂਦੇ ਰਹਿ ਸਕਦੇ ਹੋ। ਅਤੇ ਜੇ ਆਪਾਂ ਥੋੜ੍ਹੀ ਥੋੜ੍ਹੀ ਆਕਸੀਜਨ ਹੀ ਪਾਰਟੀਸਪੇਟ ਕਰ ਲਈਏ, ਇਹਨਾਂ ਦਾ ਹੋਰ ਬਹੁਤ ਸਾਰੇ ਬੈਨੀਫਿਟ ਨੇ। ਜਿਵੇਂ ਤੁਸੀਂ ਇੱਕ ਬੂਟਾ ਲਗਾਉਂਦੇ ਹੋ, ਕੋਈ ਬੋਹੜ ਲਗਾਉਂਦੇ ਹੋ, ਤਾਂ ਉਹਦੇ 'ਤੇ ਪਹਿਲਾਂ ਪੰਛੀ ਆਉਂਦੇ ਨੇ, ਜਾਨਵਰ ਆਉਂਦੇ ਨੇ, ਫਿਰ ਛੋਟੇ ਛੋਟੇ ਕੀੜੇ ਕਿਰਮ ਆਉਂਦੇ ਨੇ, ਫਿਰ ਉਹਦੀਆਂ ਜਿਹੜੀਆਂ ਗੋਲਾਂ ਨੇ, ਗੋਲਾਂ ਨੂੰ ਖਾ ਕੇ ਉਹ ਅਲੱਗ ਅਲੱਗ ਲੈ ਕੇ ਜਾਂਦੇ ਨੇ, ਉਹ ਆਪਣੀ ਜ਼ਿੰਦਗੀ ਨਿਭਾਉਂਦੇ ਨੇ, ਉਹਨਾਂ ਦੀਆਂ ਕਿਸਮਾਂ ਬਚਦੀਆਂ ਨੇ, ਖੁਸ਼ ਹੁੰਦੇ ਨੇ। ਅਤੇ ਆਹ ਵੀ ਹੁਣ ਤੁਹਾਨੂੰ ਸ਼ਾਇਦ ਕੋਈ ਆਵਾਜ਼ ਸੁਣ ਰਹੀ ਹੋਊਗੀ ਪੰਛੀਆਂ ਦੀ। ਇੱਥੇ ਪੰਛੀ ਮੇਰੇ ਕੋਲ ਇਹਨਾਂ ਕਰਕੇ ਹੀ ਆਉਂਦੇ ਨੇ। ਮੇਰੇ ਕੋਲ ਅੰਗੂਰ ਲੱਗ ਜਾਂਦੇ ਨੇ ਜਾਂ ਹੋਰ ਚੀਜ਼ਾਂ ਲੱਗਦੀਆਂ ਸਾਰੀਆਂ, ਉਹ ਖਾਂਦੇ ਨੇ। ਅਤੇ ਇਹਨਾਂ ਚੀਜ਼ਾਂ ਨੂੰ ਜੇ ਅਸੀਂ ਆਪਣੀ ਪੂਰੀ ਜਿਹੜੀ ਆ ਚੇਨ ਬਣਾ ਕੇ ਰੱਖਣੀ, ਲਾਈਫ ਚੇਨ ਹੈ ਜਿਹੜੀ, ਉਹਨੂੰ ਸਰਵਾਈਵ ਕਰਦਾ ਰੱਖਣਾ, ਤਾਂ ਉਹਦੇ ਵਿੱਚੋਂ ਸਭ ਤੋਂ ਮੋਸਟ ਇੰਪੋਰਟੈਂਟ ਪਾਰਟ ਹੈ ਜਿਹੜਾ ਉਹ ਵੈਜੀਟੇਸ਼ਨ ਆ, ਦਰੱਖਤ ਨੇ। ਅਤੇ ਜੇ ਤੁਸੀਂ ਇਹਨਾਂ ਨੂੰ ਖਤਮ ਕਰਨ ਦੇ ਰਾਹ ਨਾ ਚੱਲ ਕੇ ਇਹਨਾਂ ਨੂੰ ਬਚਾਉਣ ਦੇ ਰਸਤੇ ਚੱਲੋਗੇ, ਤਾਂ ਤੁਸੀਂ ਆਪਣੇ ਆਪ ਹੀ ਦੇਖੋਗੇ ਸਾਡੀਆਂ ਜਿਹੜੀਆਂ ਤੰਗੀਆਂ ਤਰਸ਼ੀਆਂ ਆਈਆਂ ਜਾਂ ਜਿਹੜੇ ਅਸੀਂ ਇੰਨੇ ਪਰੇਸ਼ਾਨ ਹੋਏ ਹੋਏ ਹਾਂ, ਜਿਹੜੀਆਂ ਬਿਮਾਰੀਆਂ ਸਾਨੂੰ ਨਵੀਆਂ ਤੋਂ ਨਵੀਆਂ ਆਇਡੈਂਟੀਫਾਈ ਕਰਕੇ ਦੱਸਦੇ ਨੇ ਡਾਕਟਰ, ਉਹ ਸ਼ਾਇਦ ਬਹੁਤ ਜਲਦੀ ਦੂਰ ਹੋ ਸਕਦੀਆਂ ਨੇ। ਅਤੇ ਇਹ ਬੈਨੀਫਿਟ ਹੈ ਕਿ ਹਰ ਕੋਈ ਬੰਦਾ ਚਾਹੇ ਗਮਲੇ 'ਚ ਹੀ ਲਾਓ, ਪਰ ਲਾਓ ਜ਼ਰੂਰ ਅਤੇ ਕਰਦੇ ਰਹੋ। ਅਤੇ ਜੇ ਕੋਈ ਵੱਢਦਾ ਜਾਂ ਕੋਈ ਨੁਕਸਾਨ ਪਹੁੰਚਾਉਂਦਾ ਦਰੱਖਤਾਂ ਨੂੰ, ਤਾਂ ਉਹਦੇ ਅੱਗੇ ਥੋੜ੍ਹਾ ਜਿਹਾ ਖੜ੍ਹੋ, ਅਤੇ ਕੱਲ੍ਹ ਨੂੰ ਤੁਹਾਨੂੰ ਉਹਦਾ ਮੁੱਲ ਪਤਾ ਲੱਗੂਗਾ ਜ਼ਰੂਰ, ਅੱਜ ਨਹੀਂ ਕੱਲ੍ਹ। ਇਹਨਾਂ ਚੀਜ਼ਾਂ ਦੀ ਲੋੜ ਆ ਸਾਨੂੰ। ਅਤੇ ਪੰਜਾਬ ਜਿਹੜਾ ਸੀ ਉਹ ਪੂਰਾ ਹਰਿਆ ਭਰਿਆ ਸੀਗਾ, ਅਤੇ ਉਹਨੂੰ ਕਰਨਾ ਵੀ ਆਪਾਂ ਨੇ ਹਰਿਆ ਭਰਿਆ ਬੜਾ ਸੌਖਾ ਹੈ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਦਿੱਲੀ ਤੁਸੀਂ ਦੇਖੀਏ ਬਿਲਕੁਲ ਧੂੰਆਂ ਧਾਰ ਹੁੰਦੀ ਸੀ, ਅਤੇ ਉਹਨਾਂ ਨੇ ਥੋੜ੍ਹੀ ਜਿਹੀ ਮਿਹਨਤ ਕਰਕੇ ਬੜੀ ਵਧੀਆ ਦੁਬਾਰਾ ਦੀ ਹਰੀ ਭਰੀ ਕਰ ਲਈ ਹੈ। ਅਤੇ ਜੇ ਅਸੀਂ ਆਪ ਵੀ ਕਰਨਾ ਚਾਹੀਏ ਤਾਂ ਕਰ ਸਕਦੇ ਹੁੰਦੇ ਹਾਂ ਇਸੇ ਤਰ੍ਹਾਂ ਹੀ। ਇਹ ਹੈਗਾ ਜੀ ਮੇਰਾ ਇੱਕ ਸਾਰਿਆਂ ਨੂੰ ਸੁਨੇਹਾ ਕਿ ਐਟਲੀਸਟ ਇੱਕ ਤਾਂ ਤੁਸੀਂ ਜ਼ਰੂਰ ਆਪਣੇ ਘਰ 'ਚ ਲਾਓ, ਚਾਹੇ 1 ਇੰਚ ਦਾ, ਚਾਹੇ 4 ਇੰਚ ਦਾ, ਚਾਹੇ 1 ਫੁੱਟ ਦਾ ਬੂਟਾ ਜ਼ਰੂਰ ਲਗਾਓ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸੋ ਗੁਰਮੁਖ ਸਿੰਘ ਨੇ ਦੱਸਿਆ ਵੀ ਬੌਨਸਾਈ ਪਲਾਂਟਸ ਜਿਹੜੇ ਉਹਨਾਂ ਨੇ ਕਿੱਦਾਂ ਉਸ ਦੀ ਸ਼ੁਰੂਆਤ ਕੀਤੀ। ਸਭ ਤੋਂ ਜ਼ਿਆਦਾ ਉਮਰ ਵਾਲਾ ਜਿਹੜਾ ਬੌਨਸਾਈ ਪਲਾਂਟ, ਜਿਸ ਦੀ ਤੁਹਾਨੂੰ ਤਸਵੀਰ ਸਭ ਤੋਂ ਪਹਿਲਾਂ ਦਿਖਾਈ ਵੀ, 37 ਸਾਲ ਉਸ ਦੀ ਉਮਰ ਹੈ ਔਰ ਲਗਾਤਾਰ ਆਪਣੇ ਵੱਲੋਂ ਇਹ ਕੋਸ਼ਿਸ਼ ਕਰ ਰਹੇ ਨੇ ਕਿ ਲੋਕਾਂ ਨੂੰ ਅਵੇਅਰ ਕਰਨ ਨੂੰ ਕਿ ਲੋਕ ਜਿਹੜੇ ਗਾਰਡਨਿੰਗ ਜੋ ਕਰਨਾ ਚਾਹੁੰਦੇ ਨੇ ਉਹ ਕਿੱਦਾਂ ਕਰ ਸਕਦੇ ਨੇ, ਜਾਂ ਫਿਰ ਜਿਹੜੇ ਪਲਾਂਟੇਸ਼ਨ ਉਹ ਸਾਡੇ ਲਈ ਕਿਉਂ ਜ਼ਰੂਰੀ ਹੈ, ਤਾਂ ਕਿ ਜਿਹੜੇ ਪੋਲਿਊਸ਼ਨ ਲਗਾਤਾਰ ਵੱਧਦਾ ਜਾ ਰਿਹਾ ਉਸ ਨੂੰ ਵੀ ਘਟਾਇਆ ਜਾ ਸਕੇ ਤੇ ਆਕਸੀਜਨ ਸਾਡੇ ਲਈ ਕਿੰਨੀ ਜ਼ਰੂਰੀ ਹੈ ਔਰ ਆਕਸੀਜਨ ਅਗਰ ਜ਼ਰੂਰੀ ਹੈ ਤਾਂ ਦਰਖਤ ਉਹਦੇ ਲਈ ਜ਼ਰੂਰ ਚਾਹੀਦੇ ਨੇ। ਇਸ ਕਰਕੇ ਇਹਨਾਂ ਦੇ ਵੱਲੋਂ ਸੁਨੇਹਾ ਵੀ ਦਿੱਤਾ ਗਿਆ ਹੈ ਕਿ ਜ਼ਰੂਰ ਜਿਹੜੀ ਪਲਾਂਟੇਸ਼ਨ ਤੁਹਾਨੂੰ ਕਰਨੀ ਚਾਹੀਦੀ ਹੈ ਤੇ ਜ਼ਿੰਦਗੀ ਨੂੰ ਹਰਾ ਭਰਿਆ ਬਣਾਉਣਾ ਚਾਹੀਦਾ ਹੈ। ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।